ਕੇ ਪਿੰਡ ਪਿੰਡ ਜਾ ਕੇ ਤੁਹਾਡੇ ਤੋਂ ਇਹ ਕੰਮ ਮੰਗਿਆ ਕਿ ਮੈਨੂੰ ਆਹ ਕੰਮ ਦਿਓ, ਮੈਂ ਕਰਕੇ ਦਿਖਾਊਂਗਾ, ਤੇ ਆਪਾਂ 2 ਸਾਲ 'ਚ ਕਾਮਯਾਬ ਹੋ ਗਏ। ਰਾਸ਼ਨ ਕਾਰਡ ਆ, ਜਿਹੜਾ ਰਾਸ਼ਨ ਹੈ ਉਹ ਘਰ ਘਰ ਮਿਲਣ ਲੱਗ ਗਿਆ, ਪੈਨਸ਼ਨਾਂ ਘਰ ਘਰ ਜਾ ਕੇ ਮਿਲਣ ਲੱਗ ਗਈਆਂ। ਮੈਂ ਤੁਹਾਨੂੰ ਕਿਹਾ ਸੀ ਪੰਜਾਬ ਸਰਕਾਰ ਹੁਣ ਪਿੱਪਲਾਂ ਥੱਲੋਂ, ਬੋਹੜਾਂ ਥੱਲੋਂ, ਕਸਬਿਆਂ ਚੋਂ ਤੇ ਸ਼ਹਿਰਾਂ ਚੋਂ ਚੱਲੂਗੀ, ਚੱਲਦੀ ਨਹੀਂ। ਆਉਂਦੇ ਆ ਨਾ ਅਫਸਰ ਹੁਣ ਪਿੰਡਾਂ 'ਚ ਆ ਕੇ ਰਜਿਸਟਰੀਆਂ ਕਰਦੇ ਆ। ਹਫਤੇ 'ਚ ਮੇਰੇ ਕੋਲ ਇੱਕ ਡੈਸ਼ਬੋਰਡ ਹੈ ਮੇਰੇ ਆਈਪੈਡ 'ਚ, ਮੈਂ ਚੈੱਕ ਕਰ ਸਕਦਾ ਇਸ ਵਕਤ ਕਿਹੜੀ ਤਹਿਸੀਲ ਦੇ ਵਿੱਚ ਜਿਹੜਾ ਤਹਿਸੀਲਦਾਰ ਹੈ ਉਹਦੇ ਕੋਲੇ ਕਿੰਨੀਆਂ ਫਾਈਲਾਂ ਪੈਂਡਿੰਗ ਪਈਆਂ ਨੇ ਔਰ ਕਿੰਨੇ ਦਿਨਾਂ ਤੋਂ ਪਈਆਂ ਨੇ। ਨਾਲ ਦੀ ਨਾਲ ਫੋਨ ਕਰਕੇ ਪੁੱਛਦੇ ਆ, ਭਾਈ ਤੂੰ ਫਾਈਲਾਂ ਕਿਉਂ ਨਹੀਂ ਸਾਈਨ ਕਰ ਰਿਹਾ? ਕੋਈ ਚੀਜ਼ ਉਡੀਕਦਾ, ਕੋਈ ਘਾਟ ਹੈ ਬੁੱਧਵਾਰ ਦੀ ਜਾਂ ਵੀਰਵਾਰ ਦੀ? ਇਹਨੂੰ ਬੁੱਧਵਾਰ ਵੀਰਵਾਰ ਕਹਿੰਦੇ ਆ, ਕਿਉਂਕਿ ਜਦੋਂ ਕਹਿਣ ਲੱਗ ਬੁੱਧਵਾਰ ਨੂੰ ਆਈ, ਵੀਰਵਾਰ ਨੂੰ ਆਈ, ਬੁੱਧਵਾਰ ਨੂੰ ਆਈ, ਵੀਰਵਾਰ ਨੂੰ, ਅਸਲ 'ਚ ਉਹ ਕਹਿੰਦੇ ਹੁੰਦੇ ਨੇ ਬੁੱਧਵਾਰ ਨੂੰ ਆਈ ਪਰ ਨਾਲ ਕੁਝ ਲਿਆਈ। ਸੋ ਉਹ ਕੰਮ ਬੰਦ ਹੋ ਗਿਆ ਹੁਣ, ਚੱਕ ਕੇ ਅੰਦਰ ਕੀਤੇ ਆਪਾਂ ਨੇ, ਭ੍ਰਿਸ਼ਟਾਚਾਰ ਬੰਦ ਕੀਤਾ। ਆ ਵਿਧਾਇਕਾਂ ਦੀਆਂ ਪੈਨਸ਼ਨਾਂ, ਪੰਜ ਪੰਜ ਪੈਨਸ਼ਨਾਂ ਲੈਂਦੇ ਸੀ, 3.5 ਲੱਖ ਤਾਂ ਪੈਨਸ਼ਨ ਹੀ ਹੋ ਜਾਂਦੀ ਸੀ। ਮੈਂ ਕਿਹਾ ਇੱਕ ਲੈਣੀ ਹੈ ਲਓ, ਨਹੀਂ ਇਹ ਵੀ ਕੱਟ ਲੂੰਗਾ ਮੈਂ। ਨਾਲੇ ਤਾਂ ਕਹਿੰਦੇ ਹੋ ਰਾਜ ਨਹੀਂ ਸੇਵਾ, ਬਾਅਦ ਸੇਵਾ ਦੀ ਪੈਨਸ਼ਨ ਮੰਗਦੇ ਹੋ ਤੁਸੀਂ। ਇਹ ਕੀਤਾ, ਬਚਾਇਆ। ਦੋ ਨਹਿਰਾਂ ਨਿਕਲ ਰਹੀਆਂ ਨੇ, 206 ਮੈਗਾਵਾਟ ਦਾ ਡੈਮ ਬਣਾਇਆ ਧਾਰ ਕਲਾਂ ਪਠਾਨਕੋਟ, ਰਾਵੀ ਦਰਿਆ ਦੇ ਉਹਦਾ ਪਾਣੀ ਹੈ, ਨਾਲੇ ਤਾਂ ਬਿਜਲੀ ਬਣੂਗੀ ਤੇ ਨਾਲੇ ਇੱਕ ਨਹਿਰ ਪੂਰੇ ਦੁਆਬੇ ਵਿੱਚ ਦੀ 24 ਘੰਟੇ 12 ਮਹੀਨੇ 30 ਦਿਨ ਇੱਕ ਨਹਿਰ ਚੱਲੂਗੀ, ਜਿਹੜੀ ਕਿ ਤੁਹਾਨੂੰ ਬਿਜਲੀ ਜਿਹੜਾ ਨਹਿਰਾਂ ਦਾ ਪਾਣੀ ਖੇਤਾਂ ਵਾਸਤੇ ਆਊਗਾ। ਪੁਰਾਣੀਆਂ ਕੱਸੀਆਂ, ਰਜਵਾਹੇ, ਸੂਏ ਹੁਣ ਚੱਲਣ ਲੱਗ ਗਏ ਨਾ, ਅੰਡਰਗਰਾਉਂਡ ਪਾਈਪਾਂ ਪੈਣ ਲੱਗ ਗਈਆਂ ਨਾ, ਨਹਿਰਾਂ ਦਾ ਪਾਣੀ ਆਉਣ ਲੱਗ ਗਿਆ ਨਾ ਖੇਤਾਂ ਵੱਲ ਨੂੰ। ਜਦੋਂ ਨਹਿਰਾਂ ਦਾ ਪਾਣੀ ਖੇਤਾਂ ਵੱਲ ਨੂੰ ਆ ਗਿਆ ਤਾਂ ਟਿਊਬਵੈੱਲ ਬੰਦ ਕਰ ਦੋਗੇ, ਉਹਦੇ ਨਾਲ ਬਿਜਲੀ ਬਚੂਗੀ ਤੇ ਬਿਜਲੀ ਦੀ ਜਿੰਨੀ ਸਬਸਿਡੀ ਹੈ ਉਹ ਸਬਸਿਡੀ ਦੇ ਨਾਲ ਜਿਹੜੀ ਇੱਕ ਗਾਰੰਟੀ ਰਹਿੰਦੀ ਹੈ, ਬਸ ਹੁਣ ਅਗਲੀ ਵਾਰੀ ਉਸੇ ਦੀ ਹੈ, ਹਜ਼ਾਰ ਹਜ਼ਾਰ ਰੁਪਇਆ ਜਿਹੜਾ ਸਾਡੀਆਂ ਮਾਵਾਂ ਭੈਣਾਂ ਨੂੰ ਉਹਨਾਂ ਦੀ ਕਬੀਲਦਾਰੀ ਵਾਸਤੇ ਦੇਣਾ, ਉਹ ਵੀ ਪੂਰਾ ਕਰੂੰਗਾ, ਪੂਰਾ ਕਰੂੰਗਾ। ਕੋਈ ਗਾਰੰਟੀ ਨਹੀਂ ਛੱਡਦੇ, ਬਲਕਿ ਗਾਰੰਟੀਆਂ ਤੋਂ ਵੱਧ ਕੰਮ ਕਰਾਂਗੇ, ਗਾਰੰਟੀਆਂ ਤੋਂ ਵੱਧ ਕੰਮ ਕਰਾਂਗੇ, ਖਜ਼ਾਨਾ ਵੀ ਭਰਾਂਗੇ ਤੇ ਉਹ ਖਜ਼ਾਨੇ ਦਾ ਮੂੰਹ ਲੋਕਾਂ ਵੱਲ ਵੀ ਕਰਾਂਗੇ। ਉਹੀ ਖਜ਼ਾਨਾ ਹੁਣ, ਮੈਂ ਤਾਂ ਕਦੇ ਕਿਹਾ ਨਹੀਂ ਵੀ ਖਾਲੀ ਹੈ। ਪਹਿਲਾਂ ਵਾਲੇ ਖਜ਼ਾਨਾ ਖਾਲੀ, ਖਜ਼ਾਨਾ ਖਾਲੀ, ਕਾਹ ਖਜ਼ਾਨਾ ਫਿਰ ਜਿਹੜਾ ਖਾਲੀ ਹੋਈ ਹੈ? ਜਿਹੜਾ ਖਾਲੀ ਹੈ ਉਹਨੂੰ ਖਜ਼ਾਨਾ ਕਿਉਂ ਕਹਿੰਦੇ? ਪੀਪਾ ਕਹੋ, ਪੀਪਾ ਖਜ਼ਾਨਾ ਕਹਿੰਦੇ। ਖਜ਼ਾਨੇ 'ਚ ਤਾਂ ਕੁਝ ਹੁੰਦਾ ਹੈ, ਜੇ ਖਾਲੀ ਹੈ ਫਿਰ ਤਾਂ ਪੀਪਾ ਖੜਕਦਾ ਖਾਲੀ। ਆਪਾਂ ਲੀਕੇਜ ਰੋਕਤੀ, ਜਿਹੜੇ ਲੀਕ ਹੁੰਦੇ ਸੀ ਪੈਸੇ ਨਾ, ਉਹ ਇੱਧਰ ਨੂੰ ਐਂ ਕਰਕੇ ਸਿੱਧੇ ਖਜ਼ਾਨੇ ਵੱਲ ਨੂੰ ਕਰ ਲਏ। ਖਜ਼ਾਨੇ ਦੀ ਚਾਬੀ ਤੁਹਾਡੇ ਹੱਥ 'ਚ ਹੈ। ਜਿੱਥੇ ਕਹਿੰਦੇ ਆ ਲੋਕ ਕੋਈ ਜਿਵੇਂ ਕਿਸੇ ਦਾ ਨੁਕਸਾਨ ਹੋ ਗਿਆ, ਮੁਆਵਜ਼ਾ ਦੇਣਾ, ਅਸੀਂ ਤਾਂ ਇੱਕ ਮਿੰਟ ਨਹੀਂ ਲਾਉਂਦੇ। ਸਭ ਤੋਂ ਵੱਧ ਆਪਣੀ ਜਿਹੜੀ ਬੈਲਟ ਹੈ ਬਾਰਡਰ ਵਾਲੀ, ਇੱਥੇ ਫੌਜ ਦੇ ਵਿੱਚ ਬਹੁਤ ਮੁੰਡੇ ਭਰਤੀ ਹੁੰਦੇ ਆ, ਬਹੁਤ ਫੌਜ ਦੇ ਵਿੱਚ ਗੁਰਦਾਸਪੁਰ ਤੋਂ ਲੈ ਕੇ ਤੇ ਸਾਰਾ ਇਸ ਇਲਾਕੇ 'ਚ ਘਰ ਘਰ ਹਰੇਕ ਪਿੰਡ 'ਚੋਂ ਮਤਲਬ ਫੌਜੀ ਹੈਗੇ ਨੇ। ਜਦੋਂ ਉਹਨਾਂ ਦੀ ਕੋਈ ਡਿਊਟੀ ਦੌਰਾਨ ਕੋਈ ਸ਼ਹਾਦਤ ਹੋ ਜਾਂਦੀ ਸੀ ਤਾਂ ਪਰਿਵਾਰ ਰੁਲ ਜਾਂਦਾ ਸੀ।
ਸਰਕਾਰ ਵੱਧ ਤੋਂ ਵੱਧ ਸ਼ਹੀਦ ਦੀ ਵਿਧਵਾ ਨੂੰ ਸਿਲਾਈ ਮਸ਼ੀਨ, ਇਹੋ ਜਿਹੀ ਖਬਰਾਂ ਪੜ੍ਹਦੇ ਹੁੰਦੇ ਸੀ। ਆਮ ਆਦਮੀ ਪਾਰਟੀ ਨੇ, ਅਰਵਿੰਦ ਕੇਜਰੀਵਾਲ ਜੀ ਦੀ ਪਾਰਟੀ ਨੇ ਪਹਿਲਾਂ ਦਿੱਲੀ 'ਚ ਤੇ ਫਿਰ ਪੰਜਾਬ 'ਚ ਅਸੀਂ ਫੈਸਲਾ ਕੀਤਾ 1 ਕਰੋੜ ਰੁਪਈਆ ਉਹਨੂੰ ਮਾਨ ਸਨਮਾਨ ਰਾਸ਼ੀ ਮਿਲੂ। ਸ਼ਹੀਦ ਦੀ ਜਾਨ ਦਾ ਕੋਈ ਮੁੱਲ ਨਹੀਂ ਹੁੰਦਾ, ਪਰ ਕਰੋੜ ਰੁਪਈਆ ਜਦੋਂ ਮਿਲ ਗਿਆ ਉਹ ਘਰ ਦੀ ਕਬੀਲਦਾਰੀ ਚੱਲਦੀ ਰਹਿੰਦੀ ਹੈ। ਜਦੋਂ ਕਮਾਊ ਪੁੱਤ ਤੁਰ ਗਿਆ ਤਾਂ ਬਾਅਦ 'ਚ ਉਹਨਾਂ ਨੂੰ ਕਿਸੇ ਵੱਲ ਦੇਖਣਾ ਨਾ ਪਵੇ, ਝਾਕਣਾ ਨਾ ਪਵੇ। ਜੇ ਫੌਜੀ ਦਾ ਪਰਿਵਾਰ ਰੁਲ ਗਿਆ ਤਾਂ ਉਸ ਪਿੰਡ 'ਚੋਂ ਫਿਰ ਕੌਣ ਭਰਤੀ ਹੋਊਗਾ ਹੋਰ? ਅਗਲਾ ਕਹਿੰਦਾ ਯਾਰ ਛੱਡੋ ਪਰੇ, ਉਹਨਾਂ ਦਾ ਪਰਿਵਾਰ ਰੁਲ ਗਿਆ। ਜਦੋਂ ਫੌਜੀ ਦੇ ਪਰਿਵਾਰ ਨੂੰ ਮਾਨ ਸਨਮਾਨ ਮਿਲ ਗਿਆ, 1 ਕਰੋੜ ਰੁਪਈਆ ਮਿਲ ਗਿਆ, ਬਾਅਦ 'ਚ ਸਰਕਾਰੀ ਕੰਮ ਜਿਹੜੇ ਨੇ ਉਹਨਾਂ ਦੇ ਘਰ ਆ ਕੇ ਹੋਣ ਲੱਗੇ, ਫਿਰ ਮੁੰਡਿਆਂ 'ਚ ਹੌਸਲਾ ਜਾਂਦਾ ਕਿ ਅਸੀਂ ਵੀ ਯਾਰ ਜੇ ਕੋਈ ਐਦਾਂ ਦੀ ਗੱਲ ਹੈ, ਜਾਂ ਜਿਹੜੇ ਬਾਰਡਰਾਂ ਤੇ ਬੈਠੇ ਹੁਣ ਸੁਣ ਰਹੇ ਹੋਣਗੇ ਬਹੁਤ ਪੰਜਾਬੀ, ਉਹ ਅਰੁਣਾਚਲ ਪ੍ਰਦੇਸ਼ ਤੋਂ ਲੈ ਕੇ ਬਾਰਡਰਾਂ ਤੇ ਸਾਡੀ ਡਿਊਟੀਆਂ ਲੱਗੀਆਂ ਹੋਈਆਂ ਮੁੰਡਿਆਂ ਦੀਆਂ, ਉਹਨਾਂ ਨੂੰ ਵੀ ਹੌਸਲਾ ਹੁੰਦਾ ਕਿ ਸਾਡੇ ਨਾਲ ਹੈਗਾ ਕੋਈ, ਸਾਡੇ ਪਰਿਵਾਰਾਂ ਦੀ ਦੇਖਭਾਲ ਕਰਨ ਵਾਸਤੇ ਹੈਗਾ। ਔਰ ਸਰਕਾਰਾਂ ਦਾ ਇਹ ਫਰਜ਼ ਬਣਦਾ ਹੁੰਦਾ ਕਿ ਉਹ ਆਪਣੇ ਨਾਗਰਿਕਾਂ ਦਾ ਜਾਂ ਆਪਣੇ ਵੀਰ ਬਹਾਦਰ ਸੈਨਿਕਾਂ ਦਾ ਉਹਨਾਂ ਦਾ ਸਨਮਾਨ ਕਰੇ ਤੇ ਪਰਿਵਾਰ ਦੀ ਦੇਖਭਾਲ ਕਰੇ। ਆਹ ਸੋਚ ਲੈ ਕੇ ਤੁਰੇ ਹੋਏ ਆ ਜੀ। ਹੋਰ ਕਿੰਨੇ ਹੀ ਕੰਮ ਨੇ, ਮੈਂ ਤਾਂ 2 ਸਾਲਾਂ ਵਾਲੇ ਕੰਮ ਲਿਖ ਕੇ ਵੀ ਦੇ ਦਈਏ ਤਾਂ ਵੀ ਵਰਕੇ ਭਰ ਜਾਣਗੇ ਕੀ ਕੀ ਕਰਤਾ। ਇੱਕ ਕੰਮ ਕੀਤਾ, ਛੋਟਾ ਜੀ ਗੱਲ ਹੈ, ਇੱਕ ਸਾਈਨ ਹੀ ਕਰਨੇ ਸੀ। ਆ ਜਿਹੜੇ ਆਪਣੇ ਆਪ ਨੂੰ ਵੱਡੇ ਪੰਥਕ ਲੀਡਰ ਕਹਾਉਂਦੇ ਸੀ, ਇਹਨਾਂ ਤੋਂ ਇਹ ਨਹੀਂ ਹੋਇਆ। ਗੁਰੂ ਸਾਹਿਬ ਦੀ ਜਿਹੜੀ ਸਵਾਰੀ ਹੈ, ਗੁਰੂ ਮਹਾਰਾਜ ਦੀ ਸਵਾਰੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ, ਉਹ ਜਿਹੜੀ ਪਾਲਕੀ ਦੇ ਵਿੱਚ ਆਪਾਂ ਲੈ ਕੇ ਜਾਂਦੇ ਆ ਕਿਤੇ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਉਣਾ ਹੈ, ਆਪਾਂ ਗੁਰਦੁਆਰਾ ਸਾਹਿਬ ਚੋਂ ਲੈ ਕੇ ਜਾਂਦੇ ਹਾਂ ਮਾਨ ਸਤਿਕਾਰ ਨਾਲ, ਪਾਲਕੀ ਦੇ ਵਿੱਚ ਗੁਰੂ ਸਾਹਿਬ ਦੀ ਬੀੜ ਰੱਖੀ ਹੁੰਦੀ ਹੈ, ਜਾਂ ਫਿਰ ਕੋਈ ਜੇ ਗੀਤਾ ਉਹ ਜਿਹੜੀ ਪਾਲਕ ਵੈਨ ਦੇ ਵਿੱਚ ਲੈ ਕੇ ਜਾਂਦੇ ਆ, ਜਾਂ ਕੁਰਾਨ ਸ਼ਰੀਫ ਜੇ ਕਿਤੇ ਲੈ ਕੇ ਜਾਣ, ਉਹਨਾਂ ਗੱਡੀਆਂ ਦਾ ਟੈਕਸ ਮਾਫ ਕਰਨਾ ਸੀ। ਮੈਨੂੰ ਕਿ ਕੋਈ ਗੁਰਸਿੱਖ ਆਇਆ, ਕਹਿੰਦਾ ਜੀ ਐਡਾ ਕੰਮ ਹੈ। ਮੈਂ ਕਿਹਾ ਅਫਸਰ ਬੁਲਾਏ, ਇਹ ਕੀ ਕੰਮ ਹੈ? ਮੈਂ ਕਿਹਾ ਕਰ ਦਿਓ। ਉਹ ਕਹਿੰਦੇ ਜੀ ਐਂ ਹੋ ਜਾਂਦਾ ਇਹਦੇ ਨਾਲ। ਮੈਂ ਕਿਹਾ ਕੁਛ ਨਹੀਂ ਹੁੰਦਾ। ਕਹਿੰਦੇ ਜੀ ਬਾਅਦ ਚ ਫਿਰ ਇਹ ਉਹ ਤੋਂ ਬਾਅਦ ਇਹ ਇਸੇ ਵਹੀਕਲ ਨੂੰ ਕਮਰਸ਼ੀਅਲ ਵਰਤੇ। ਮੈਂ ਨੋ, ਜਿਹੜੀ ਗੱਡੀ ਦੇ ਵਿੱਚ, ਜਿਹੜੀ ਪਾਲਕੀ ਦੇ ਵਿੱਚ ਗੁਰੂ ਸਾਹਿਬ ਜੀ ਇੱਕ ਵਾਰੀ ਸਵਾਰ ਹੋ ਕੇ ਚਲੇ ਗਏ, ਆਪਾਂ ਉਸ ਗੱਡੀ 'ਚ ਬਾਅਦ 'ਚ ਸਵਾਰੀਆਂ ਨਹੀਂ ਢੋਂਦੇ, ਆਪਾਂ ਤਾਂ ਉਸ ਗੱਡੀ ਦੀ ਪੂਜਾ ਕਰਨ ਲੱਗ ਜਾਂਦੇ ਵੀ ਇਹਦੇ 'ਚ ਗੁਰੂ ਸਾਹਿਬ ਖੁਦ ਬੈਠੇ ਸੀ ਇਸ ਗੱਡੀ 'ਚ। ਮੈਂ ਕਿਹਾ ਮਾਫ ਕਰੋ ਸਾਰਾ ਟੈਕਸ, ਸਾਰਾ ਟੈਕਸ ਮਾਫ ਕਰਤਾ ਜੀ ਸਾਰੀਆਂ ਗੱਡੀਆਂ ਦਾ। ਉਹਦੇ ਨਾਲ ਕੋਈ 5-10 ਲੱਖ ਦੀ ਗੱਲ ਹੁੰਦੀ ਹੈ। ਇਹ ਕੋਈ ਗੁਰੂ ਸਾਹਿਬ ਦੇ ਨਾਮ ਤੇ ਜਿਹਦੇ ਤੋਂ ਆਪਾਂ ਮੰਗਦੇ ਹਾਂ ਹਰ ਰੋਜ਼, ਉਹਨਾਂ ਵਾਸਤੇ ਇੰਨਾ ਕੁ ਨਹੀਂ ਕਰ ਸਕਦੇ? ਪਹਿਲੀ ਵਾਰ ਪਾਰਲੀਮੈਂਟ ਦੇ ਵਿੱਚ 27 ਦਸੰਬਰ ਨੂੰ ਛੋਟੇ ਸਾਹਿਬਜ਼ਾਦੇ ਨੂੰ ਸ਼ਰਧਾਂਜਲੀ ਦਵਾਈ ਲੜ ਕੇ। ਉਹ ਮੰਨਦੇ ਨਹੀਂ ਸੀ, ਸਪੀਕਰ ਮੰਨਦੀ ਨਹੀਂ ਸੀ। ਮੈਂ ਕਿਹਾ ਨਹੀਂ ਜੀ, 2018 ਦੀ ਗੱਲ ਹੈ। ਮੈਂ ਕਿਹਾ ਜੀ, ਉਹ ਕਹਿੰਦੀ ਪਹਿਲਾਂ ਤਾਂ ਕਦੇ ਦਿੱਤੀ ਨਹੀਂ ਸ਼ਰਧਾਂਜਲੀ। ਮੈਂ ਕਿਹਾ ਇਹੀ ਤਾਂ ਦੁੱਖ ਹੈ, ਕਿਉਂ ਨਹੀਂ ਦਿੱਤੀ ਪਹਿਲਾਂ ਸ਼ਰਧਾਂਜਲੀ? ਸੋ ਮੈਂ ਲਿਖ ਕੇ ਦੇ ਕੇ ਉਹਨਾਂ ਨੂੰ ਕਿ 1705 ਈਸਵੀ ਵਿੱਚ 5 ਤੇ 7 ਸਾਲ ਦੀ ਉਮਰ 'ਚ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਨੂੰ ਸੂਬਾ ਸਰਹੰਦ ਨੇ ਕੰਧਾਂ ਦੇ ਵਿੱਚ ਚਿਣਵਾਇਆ। ਜਦੋਂ ਗੋਡਿਆਂ ਤੱਕ ਕੰਧ ਆਈ ਤਾਂ ਉਹਨੇ ਇੱਟ ਨਹੀਂ ਛਿੱਲਣ ਦਿੱਤੀ, ਉਹਨੇ ਚਾਰੇ ਗੋਡੇ ਛਿਲਵਾਏ ਸੀ। ਆਹ ਕੁਰਬਾਨੀਆਂ ਨੇ ਸਾਡੀਆਂ, ਆਹ ਸਾਡਾ ਵਿਰਸਾ ਹੈ। ਭਗਤ ਸਿੰਘ ਹੋਰਾਂ ਨੇ 23 ਸਾਲ ਦੀ ਉਮਰ 'ਚ ਰੱਸਾ ਚੁੰਮ ਕੇ ਗਲ 'ਚ ਪਾਇਆ ਸੀ ਕਿ ਦੇਸ਼ ਦੇ ਨਾਂ ਲੱਗਣ ਚੱਲੀ ਏ ਜ਼ਿੰਦਗੀ। ਆਹ ਸਾਡਾ ਵਿਰਸਾ ਹੈ। ਤੇ ਦੂਜੇ ਪਾਸੇ ਆ ਬੀਜੇਪੀ ਵਾਲੇ, ਇਹ ਕਹਿੰਦੇ ਅਸੀਂ ਭਗਤ ਸਿੰਘ ਦੀ ਝਾਕੀ ਨਹੀਂ ਨਿਕਲਣ ਦੇਣੀ 26 ਜਨਵਰੀ ਨੂੰ, ਰਿਜੈਕਟ ਕਰਤੀ। ਮੈਂ ਕਿਹਾ ਤੁਸੀਂ ਕੌਣ ਹੁੰਦੇ ਹੋ ਭਗਤ ਸਿੰਘ, ਰਾਜਗੁਰੂ, ਸੁਖਦੇਵ, ਮਦਨ ਲਾਲ ਢੀਂਗਰਾ, ਲਾਲਾ ਲਾਜਪਤ ਰਾਏ, ਕਰਤਾਰ ਸਿੰਘ ਸਰਾਭੇ ਹੋਰਾਂ ਨੂੰ ਰਿਜੈਕਟ ਕਰਨ ਵਾਲੇ ਤੁਸੀਂ ਕੌਣ ਹੁੰਦੇ ਹੋ? ਉਹ ਦੇਸ਼ ਦੀ ਆਜ਼ਾਦੀ 'ਚ ਤਾਂ ਸਾਡੇ ਬਜ਼ੁਰਗਾਂ ਨੇ ਹਿੱਸਾ ਪਾਇਆ, ਉਹ ਦੇਸ਼ ਤੁਹਾਨੂੰ ਲੈ ਕੇ ਦੇਤਾ, ਤੁਸੀਂ ਪ੍ਰਧਾਨ ਮੰਤਰੀ ਬਣ ਕੇ ਉਹਨਾਂ ਨੂੰ ਹੀ ਤੁਸੀਂ ਰਿਜੈਕਟ ਕਰਨ ਲੱਗ ਗਏ ਜਿਨ੍ਹਾਂ ਨੇ ਦੇਸ਼ ਆਜ਼ਾਦ ਕਰਾਇਆ। ਵੀਰੋ, ਪਹਿਲਾਂ ਤਾਂ ਸਿਰਫ ਇੱਕ ਦਿਨ ਹੀ ਨਿਕਲਣੀ ਸੀ ਝਾਕੀ ਉਹ 26 ਜਨਵਰੀ ਨੂੰ, ਫਿਰ ਮੈਂ 10 ਬਣਵਾ ਲਈਆਂ ਉਹਦੇ ਨਾਲ ਦੀਆਂ। ਕੈਪਟਨ ਅਮਰਿੰਦਰ ਕੀ ਕਰ ਰਿਹਾ ਉੱਥੇ? ਉਹ ਕਦੇ ਬੋਲਿਆ ਪੰਜਾਬ ਦੇ ਹੱਕ 'ਚ ਭਾਜਪਾ 'ਚ ਜਾ ਕੇ? ਜਾਖੜ ਬੋਲਿਆ ਕਦੇ? ਮਨਪ੍ਰੀਤ ਬਾਦਲ ਬੋਲਿਆ ਕਦੇ? ਇਹਨਾਂ ਦੀ ਹਿੰਮਤ ਨਹੀਂ ਪੈਂਦੀ ਕਿ ਪੰਜਾਬ ਬਾਰੇ ਥੋੜਾ ਜਿਹਾ ਵੀ ਬੋਲ ਪੈਣ। ਤੇ ਇਕੱਲਾ ਮੈਂ ਹੀ ਆ, ਹਰ ਰੋਜ਼ ਲੜਦਾ ਰਹਿਣਾ ਉਹਨਾਂ ਨਾਲ। ਕਦੇ ਕਦੇ ਗਵਰਨਰ ਨਾਲ ਲੜਾਈ ਹੋ ਗਈ, ਉਹ ਕਹਿੰਦਾ ਮੈਂ ਆਹ ਨਹੀਂ ਤੈਨੂੰ ਕੰਮ ਕਰਨ ਦਿੰਦਾ, ਫਿਰ ਸੁਪਰੀਮ ਕੋਰਟ ਜਾਂਦਾ ਮੈਂ। ਕਦੇ ਮੇਰੀ ਸੈਂਟਰ ਨਾਲ ਲੜਾਈ ਹੋ ਜਾਂਦੀ ਹੈ, ਮੰਡੀਆਂ ਦਾ ਪੈਸਾ ਰੋਕ ਰੱਖਿਆ 5500 ਕਰੋੜ ਰੁਪਈਆ ਮੰਡੀਆਂ ਦਾ ਤੇ ਸੜਕਾਂ ਦਾ, ਉਹ ਵੀ ਕੈਪਟਨ ਦੀ ਗਲਤੀ ਕਰਕੇ ਰੋਕਿਆ ਹੋਇਆ। ਅਸੀਂ ਤਾਂ ਕਾਨੂੰਨ ਵੀ ਬਦਲਤਾ, ਹੁਣ ਵੀ ਨਹੀਂ ਦਿੰਦੇ। ਫਿਰ ਕੈਪਟਨ ਸਾਹਿਬ ਤੁਸੀਂ ਕਾਹਦੇ ਤਜਰਬੇਕਾਰ ਸੀ ਬਈ, ਤੁਸੀਂ ਇੰਨਾ ਪੈਸਾ ਰੁਕਵਾ ਕੇ ਰੱਖਤਾ ਉੱਥੇ ਗਲਤ ਫੈਸਲੇ ਲੈ ਕੇ, ਬੋਲੋ ਹੁਣ ਫਿਰ ਉੱਥੇ। ਸੋ ਹੁਣ ਤਾਂ ਮੈਨੂੰ ਤਾਂ ਕਿਸਾਨ ਜਿਹੜੀਆਂ ਜਥੇਬੰਦੀਆਂ ਨੇ, ਮੈਂ ਰਾਤ ਦੇ 2-2 ਵਜੇ ਤੱਕ ਵੀਰੋ, ਚਾਰ ਮੰਤਰੀ ਆਉਂਦੇ ਹੁੰਦੇ ਸੀ, ਚਾਰ ਮੀਟਿੰਗਾਂ ਹੋਈਆਂ, ਰਾਤ ਦੇ 2-2 ਵਜੇ ਤੱਕ ਮੈਂ ਨਾਲ ਬਹਿੰਦਾ ਸੀ ਕਿ ਜੇ ਗੱਲ ਨਿਬੜ ਜੇ। ਕਿਉਂਕਿ ਜਦੋਂ ਇੱਥੋਂ ਤੁਸੀਂ ਕਣਕ ਲੈ ਕੇ ਜਾਂਦੇ ਹੋ, ਆ ਹੁਣ 120 ਲੱਖ ਮੀਟ੍ਰਿਕ ਟਨ ਕਣਕ ਦੇਊਂਗਾ ਜੀ, 130 ਦੇਸ਼ ਨੂੰ, ਔਰ 210 ਲੱਖ ਮੀਟ੍ਰਿਕ ਟਨ ਚੌਲ ਦਿੰਦੇ ਆ ਜੀ। ਔਰ ਚੌਲ ਆਪਣੀ ਖੁਰਾਕ ਨਹੀਂ ਹੈਗੀ, ਇਸ ਕਰਕੇ 99% ਤਾਂ ਦੇਸ਼ ਨੂੰ ਦਿੰਦੇ ਆ। ਤੇ ਜਦੋਂ ਉਦੋਂ ਤਾਂ ਤੁਸੀਂ ਫਿਰ ਸਿੱਧੇ ਹੀ ਲੈ ਜਾਂਦੇ ਹੋ ਮਾਲ ਗੱਡੀਆਂ 'ਚ ਭਰ ਕੇ, ਤੇ ਜੇ ਉਸੇ ਕਣਕ ਨੂੰ ਤੇ ਝੋਨੇ ਨੂੰ ਪੈਦਾ ਕਰਨ ਵਾਲਾ ਕਿਸਾਨ ਜੇ ਤੁਹਾਨੂੰ ਇਹ ਕਹਿੰਦਾ ਕਿ ਮਿਲ ਕੇ ਬਹਿ ਜਾਈਏ, ਥੋੜਾ ਜਿਹਾ ਸਾਡੇ ਭਾਅ ਥੋੜੇ ਜਿਹੇ ਠੀਕ ਕਰ ਦਿਓ ਫਸਲਾਂ ਦੇ, ਉਦੋਂ ਤੁਸੀਂ ਤਾਰਾਂ ਲਾ ਲੈਂਦੇ ਹੋ ਹਰਿਆਣੇ ਵਾਲੇ ਬਾਰਡਰ ਤੇ, ਤੇ ਗੋਲੀਆਂ ਚਲਾਉਂਦੇ ਹੋ, ਅਥਰੂ ਗੈਸ ਦੇ ਗੋਲੇ ਛੱਡਦੇ ਹੋ। ਇਹ ਗਲਤ ਗੱਲ ਆ। ਪੰਜਾਬ ਦੇ ਹੱਕਾਂ ਵਾਸਤੇ ਮੈਂ ਲੜੂੰਗਾ, ਪਰ ਮੈਂ ਤੁਹਾਡੇ ਕੋਲ ਆਇਆ, ਮੈਂ ਲੜੂੰਗਾ, ਮੇਰੀ ਲੜਾਈ 'ਚ ਕੋਈ ਕਮੀ ਨਹੀਂ ਰਹੂਗੀ, ਪਰ ਜੇ ਮੈਨੂੰ ਤੁਸੀਂ 13 ਹੱਥ ਜਿਹੜੇ ਇਦਾਂ ਮੁੱਠੀ ਬਣ ਕੇ ਪਾਰਲੀਮੈਂਟ 'ਚ ਇਨਕਲਾਬ ਦਾ ਨਾਰਾ ਲਾ ਦੇਣ ਤੇ 13 ਜ਼ੁਬਾਨਾਂ ਜਿਹੜੀਆਂ ਪੰਜਾਬ ਦੇ ਹੱਕਾਂ ਵਾਸਤੇ ਪਾਰਲੀਮੈਂਟ 'ਚ ਬੋਲਣ, ਉਹ ਮੈਨੂੰ ਦੇ ਦੋਗੇ ਤਾਂ ਮੇਰਾ ਥੋੜਾ ਜਿਹਾ ਵਜਨ ਘਟ ਜੂਗਾ। ਤੇ ਮੈਂ ਪੰਜਾਬ ਨੂੰ 3 ਸਾਲ ਉਹ ਤੋਂ ਬਾਅਦ ਆਪਣੇ ਸਰਕਾਰ ਦੇ, ਇਸੇ ਸਰਕਾਰ ਦੇ ਰਹਿੰਦੇ ਨੇ, 3 ਸਾਲਾਂ 'ਚ ਤੁਹਾਨੂੰ ਇਹ ਪਤਾ ਲੱਗ ਜੂਗਾ ਕਿ ਜਦੋਂ ਪੋਲੀਟੀਕਲ ਸ਼ਕਤੀ ਹੋਵੇ, ਜਦੋਂ ਮੈਨੂੰ ਮੇਰੇ ਦਿਮਾਗ ਤੋਂ ਇਹ ਬੋਝ ਲਹਿ ਗਿਆ ਕਿ ਭਾਈ ਲੋਕਾਂ ਨੇ ਮੇਰੇ ਕੰਮਾਂ ਤੇ, ਭਗਵੰਤ ਮਾਨਾ ਤੇਰੇ ਕੰਮਾਂ ਤੇ ਇਮਾਨਦਾਰੀ ਤੇ ਮੋਹਰ ਲਾਤੀ, ਲੈ ਹੁਣ ਹੋਰ ਦੁੱਗਣਾ ਤਿੱਗਣਾ ਹੋ ਕੇ ਕੰਮ ਕਰ। ਮਜਾਲ ਹੈ ਕਿ 1 ਰੁਪਈਆ ਵੀ ਸੈਂਟਰ ਸਾਡਾ ਉੱਥੇ ਰੱਖ ਜੇ ਜਾਂ ਸੈਂਟਰ ਸਾਡਾ ਹੱਕ ਨਾ ਦੇਵੇ ਜੇ ਸਾਡੇ ਕੋਲ 13-0 ਹੋ ਗਿਆ। ਸੋ ਇੱਥੋਂ ਖਡੂਰ ਸਾਹਿਬ ਤੋਂ ਤੁਸੀਂ ਸਾਨੂੰ ਪਾਰਲੀਮੈਂਟ 'ਚ ਭੇਜੋ, ਆਪ ਦੇ ਪੁੱਤਾਂ ਨੂੰ ਭੇਜੋ, ਤੁਸੀਂ ਆਪ ਆਓ। ਪਹਿਲਾਂ ਮੈਂ ਸੀ ਪਾਰਲੀਮੈਂਟ 'ਚ, ਤੁਸੀਂ ਉਦੋਂ ਪਹਿਲਾਂ ਵਾਲੇ ਕਦੇ ਬੋਲਦੇ ਦੇਖਿਆ? ਮੈਂ ਜਾ ਕੇ 14 'ਚ ਗਿਆ, 19 'ਚ ਗਿਆ, ਮੈਂ ਇਕੱਲੇ ਹੀ ਸੀ। 19 'ਚ ਤਾਂ ਮੈਂ ਇਕੱਲੇ ਹੀ ਸੀ। ਜਦੋਂ ਮੈਂ ਉੱਠ ਕੇ ਸਪੀਕਰ ਨੂੰ ਕੁਝ ਕਹਿੰਦਾ ਸੀ, ਉਹ ਕਹਿੰਦਾ ਸੀਗਾ ਵੀ ਇਹਨੂੰ ਟਾਈਮ ਦੇ ਦਿਆ ਕਰੋ, ਨਹੀਂ ਜੇ ਬੋਲਦਾ ਤਾਂ 2 ਮਿੰਟ ਹੀ ਬੋਲਦਾ, ਜੇ ਇਹਨੂੰ ਟਾਈਮ ਨਾ ਦਈਏ ਅੱਧਾ ਘੰਟਾ ਚੱਲਣ ਨਹੀਂ ਦਿੰਦਾ ਇਹ। ਸੋ ਭਾਈ ਆਪਾਂ ਤਾਂ ਇਹ ਹਾਂ ਹੱਕਾਂ ਵਾਸਤੇ। ਸੋ ਇਸ ਕਰਕੇ ਮੈਨੂੰ ਮਿਲਦਾ ਸੀ ਟਾਈਮ, ਉੱਥੇ ਟਾਈਮ ਮਿਲਦਾ ਸੀ ਬੋਲਣ ਦਾ, ਮੈਨੂੰ ਪਤਾ ਸਾਰਾ। ਇਸ ਕਰਕੇ ਤੁਸੀਂ ਇੱਥੋਂ ਝਾੜੂ ਨੂੰ ਜਿਤਾਓ, ਤੁਹਾਡੇ ਐਮਪੀ ਨੂੰ ਕਿਵੇਂ ਹੱਕ ਮੰਗਣੇ ਨੇ ਇਹ ਦੱਸਣ ਦੇ ਪਾਸਵਰਡ ਸਾਰੇ ਮੈਂ ਦੱਸੂ ਵੀ ਐਂ ਬੋਲਣਾ ਉੱਥੇ, ਐਂ ਕਰੀਦਾ ਹੁੰਦਾ, ਇਹਦੇ ਨਾਲ ਚਾਲੂ ਹੁੰਦੇ ਆ, ਇਹਦੇ ਨਾਲ ਹੁੰਦੇ ਆ। ਆ ਹੁਣ ਪਹਿਲੇ ਦੌਰ ਦੀਆਂ ਵੋਟਾਂ ਤਾਂ ਹੋ ਗਈਆਂ, ਦੂਜੇ ਦੀਆਂ ਅੱਜ ਪੈ ਰਹੀਆਂ ਨੇ। 190 92 ਸੀਟਾਂ ਤੇ ਵੋਟਾਂ ਪੈ ਜਾਣਗੀਆਂ ਅੱਜ ਸ਼ਾਮ ਨੂੰ 7-6 ਵਜੇ ਤੱਕ। ਵੀਰੋ, ਅੰਦਰਲੀਆਂ ਰਿਪੋਰਟਾਂ ਕੀ ਕਹਿੰਦੀਆਂ ਨੇ, ਮੋਦੀ ਦੇ ਭਾਸ਼ਣ ਸੁਣ ਕੇ ਦੇਖ ਲਓ, ਪਤਾ ਲੱਗ ਜੂਗਾ। ਅੰਦਰਲੀਆਂ ਰਿਪੋਰਟਾਂ ਇਹ ਕਹਿੰਦੀਆਂ ਨੇ ਕਿ ਇਸ ਵਾਰ ਇੰਡੀਆ ਗਠਬੰਧਨ ਦੀ ਸਰਕਾਰ ਬਣਨ ਜਾ ਰਹੀ ਹੈ, ਆਮ ਆਦਮੀ ਪਾਰਟੀ ਤੋਂ ਬਿਨਾਂ ਸਰਕਾਰ ਨਹੀਂ ਬਣ ਸਕਦੀ ਦੇਸ਼ ਦੀ, ਜਦੋਂ ਆਪਣਾ ਇਹ ਹਿੱਸਾ ਪੈ ਗਿਆ। ਲਾ ਲਓ, ਲਾ ਲਓ ਨਾਰੇ ਲਾ ਲਓ, ਕੋਈ ਨਹੀਂ। ਧੰਨਵਾਦ, ਧੰਨਵਾਦ, ਧੰਨਵਾਦ। ਜਦੋਂ ਦੇਸ਼ ਦੀ ਸਰਕਾਰ 'ਚ ਹਿੱਸਾ ਪੈ ਗਿਆ, ਫਿਰ ਸੋਚ ਕੇ ਦੇਖਿਓ ਪੰਜਾਬ ਕਿੱਥੇ ਜਾਊਗਾ। ਫੇਰ ਨਾ 1 ਰੁਪਈਆ ਰੁਕ ਗਿਆ ਉੱਥੇ, ਫਿਰ ਬਲਕਿ ਹੋਰ ਲੈ ਕੇ ਆਵਾਂਗੇ, ਬਲਕਿ ਵਿਆਜ ਵੀ ਲੈ ਕੇ ਆਵਾਂਗੇ, ਜਿਹੜਾ ਰੋਕਿਆ ਉਹਨਾਂ ਨੇ ਉਹਦਾ ਵਿਆਜ ਵੀ ਦਿਓ ਭਾਈ ਸਾਨੂੰ। ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣ ਆਇਆ ਕਿ ਇਸ ਝਾੜੂ ਨਾਲ ਪਹਿਲਾਂ ਆਪਾਂ ਸਿਰਫ ਦੁਕਾਨ ਜਾਂ ਮਕਾਨ ਸਾਫ਼ ਕਰਦੇ ਸੀ, ਹੁਣ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਇਸ ਝਾੜੂ ਨਾਲ ਪੂਰਾ ਹਿੰਦੁਸਤਾਨ ਸਾਫ਼ ਕੀਤਾ ਜਾਊਗਾ। ਮੈਨੂੰ ਪੱਤਰਕਾਰਾਂ ਨੇ ਪੁੱਛ ਲਿਆ ਦਿੱਲੀ कि ये देश में जो भ्रष्टाचार है, इससे देश का कितना नुकसान हो गया होगा अब तक, इस भ्रष्टाचारियों की वजह से देश का कितना नुकसान हो गया होगा अब तक आपके अंदाजे में? ਮੈਂ ਕਿਹਾ ਜੀ ਸਾਡੇ ਪਿੰਡ ਕਸਤੂਰੀ ਲਾਲ ਲਾਲਾ ਜੀ ਦੀ ਦੁਕਾਨ ਹੈ, ਜਨਵਰੀ ਦਾ ਮਹੀਨਾ ਸੀ, ਕਿਤੇ ਕੋਈ ਆਏ ਚੋਰ, ਕੰਧ ਨੂੰ ਪਾੜ ਲਾ ਕੇ ਦੁਕਾਨ ਚੋਂ ਗੱਲਾ ਗੁੱਲਾ ਚੱਕ ਕੇ ਲੈ ਗਏ ਉਹਦਾ। ਅਗਲੇ ਦਿਨ ਕਸਤੂਰੀ ਜੀ ਨੇ FIR ਲਿਖਾਤੀ। ਚਲੋ ਦੁਕਾਨ ਤਾਂ ਚਲਾਉਣੀ ਹੋਈ ਸੀ, ਦੁਕਾਨ ਤਾਂ ਖੋਲ੍ਹਣੀ ਸੀ। ਲੋਹੜੀ ਵਾਲੇ ਦਿਨ ਸੀ, ਰਿਉੜੀਆਂ ਵਾਲੀ ਬੋਰੀ ਐ ਕਿਨਾਰੇ ਜੇ ਮੋੜ ਕੇ ਰੱਖਤੀ, ਗੱਚਕ ਵਾਲੀ ਬੋਰੀ ਜੀ ਰੱਖਤੀ, ਮੂੰਗਫਲੀ ਵਾਲੀ ਰੱਖਤੀ, ਹਨਾ। ਪਿੰਡ ਦੇ ਲੋਕ ਪਤਾ ਲੈਣ ਆਉਣ ਲੱਗ ਗਏ, ਅਫਸੋਸ ਕਰਨ ਆਉਣ ਲੱਗ ਗਏ। ਜਿਹੜਾ ਆਇਆ ਕਰੇ ਰਿਉੜੀਆਂ ਵਾਲੀ ਬੋਰੀ ਚੋਂ ਮੁੱਠੀ ਭਰਿਆ ਕਰੇ, ਦੋ ਕੁ ਰਿਉੜੀਆਂ ਮੂੰਹ 'ਚ ਪਾ ਕੇ ਖਾਂਦਾ ਖਾਂਦਾ ਪੁੱਛ ਲਿਆ ਕਰੇ, ਕਸਤੂਰੀ ਯਾਰ ਕਿੰਨਾ ਕੁ ਨੁਕਸਾਨ ਹੋ ਗਿਆ ਹੋਣਾ? ਕਸਤੂਰੀ ਹੁਣ ਕੀ ਦੱਸੇ। ਫਿਰ ਅਗਲਾ ਆ ਗਿਆ, ਉਹਨੇ ਗੱਚਕ ਚੱਕੀ, ਗੱਚਕ ਖਾਂਦਾ ਖਾਂਦਾ ਕਹਿੰਦਾ, ਕਸਤੂਰੀ ਯਾਰ ਮੈਨੂੰ ਤਾਂ ਹੁਣ ਪਤਾ ਲੱਗਿਆ, ਮੈਂ ਕਿਹਾ ਚੱਲ ਜਾ ਕੇ ਆਈਏ, ਕਿੰਨਾ ਕੁ ਨੁਕਸਾਨ ਹੋ ਗਿਆ ਹੋਣਾ। ਕਰਦੇ ਕਰਾਉਂਦੇ ਜੀ ਅੱਧੇ ਪਿੰਡ ਤੋਂ ਵੱਧ ਪਤਾ ਲੈ ਗਏ। 2 ਵਜੇ ਪਿੰਡ ਦਾ ਸਰਪੰਚ ਵੀ ਆ ਗਿਆ, ਉਹ ਕਿਤੇ ਬਾਹਰ ਗਿਆ ਹੋਇਆ ਸੀ, ਲਾਂਭੇ ਗਿਆ ਸੀ। ਉਹਨੇ ਆਖਿਆ ਯਾਰ ਕਸਤੂਰੀ ਦੇ ਚੋਰੀ ਹੋ ਗਈ, ਚਲ ਅਫਸੋਸ ਕਰਾਈਏ। ਉਹਨੇ ਸਰਪੰਚ ਨੇ ਵੀ ਰਿਉੜੀਆਂ ਵਾਲੀ ਬੋਰੀ ਚੋਂ ਭਰੀ ਮੁੱਠੀ ਦੋ ਤਿੰਨ ਮੂੰਹ 'ਚ ਪਾ ਕੇ ਕਹਿੰਦਾ, ਬਹੁਤ ਮਾੜਾ ਹੋ ਗਿਆ ਕਸਤੂਰੀ, ਕਿੰਨਾ ਕੁ ਨੁਕਸਾਨ ਹੋ ਗਿਆ ਹੋਣਾ? ਕਸਤੂਰੀ ਲਾਲ ਕਹਿੰਦਾ, ਸਰਪੰਚ ਸਾਹਿਬ ਅੱਧਾ ਪਿੰਡ ਤਾਂ ਪਤਾ ਲੈ ਗਿਆ, ਅੱਧਾ ਹਜੇ ਆਊਗਾ। ਜਿਹੜਾ ਆਉਂਦਾ ਤੁਹਾਡੇ ਵਾਂਗੂ ਰਿਉੜੀਆਂ ਦੀ ਮੁੱਠੀ ਭਰ ਲੈਂਦਾ, ਭਰ ਕੇ ਖਾਂਦਾ ਖਾਂਦਾ ਮੈਨੂੰ ਪੁੱਛ ਲੈਂਦਾ ਕਿੰਨਾ ਕੁ ਨੁਕਸਾਨ ਹੋ ਗਿਆ। ਉਹ ਕਹਿੰਦਾ, ਸਰਪੰਚ ਸਾਹਿਬ ਨੁਕਸਾਨ ਤਾਂ ਹਜੇ ਚੱਲੀ ਜਾਂਦਾ ਜੀ, ਇਹ ਤਾਂ ਹੁਣ ਆਥਣੇ 'ਚ ਜਦੋਂ ਸਾਰਾ ਪਿੰਡ ਪਤਾ ਲੱਗਿਆ ਉਸ ਤੋਂ ਬਾਅਦ ਹਿਸਾਬ ਲਾਵਾਂਗੇ ਜੀ। ਮੈਂ ਕਿਹਾ ਜੀ ਭ੍ਰਿਸ਼ਟਾਚਾਰੀਆਂ ਨੇ ਕਿੰਨਾ ਨੁਕਸਾਨ ਕਰਤਾ ਦੇਸ਼ ਦਾ, ਇਹਦਾ ਕਿਵੇਂ ਦੱਸੀਏ, ਨੁਕਸਾਨ ਤਾਂ ਹਜੇ ਚੱਲੀ ਜਾਂਦਾ। ਤਾਂ ਅਰਵਿੰਦ ਕੇਜਰੀਵਾਲ ਵਰਗਾ ਪ੍ਰਧਾਨ ਮੰਤਰੀ ਬਣਿਆ ਇਮਾਨਦਾਰ ਬੰਦਾ, ਉਹ ਤੋਂ ਬਾਅਦ ਹਿਸਾਬ ਲਾਵਾਂਗੇ ਇਹਨਾਂ ਨੇ ਕਿੰਨਾ ਕੁ ਨੁਕਸਾਨ ਕੀਤਾ ਆਪਣਾ। ਸੋ ਇਸ ਕਰਕੇ ਤੁਹਾਨੂੰ ਕਹਿਣ ਆਇਆ ਕਿ ਵੀਰੋ ਇਕੱਠੇ ਹੋ ਜਾਓ, ਏਕਾ ਰੱਖਿਓ। ਛੋਟੀਆਂ-ਮੋਟੀਆਂ ਗਲਤੀਆਂ ਵੀ ਹੋ ਗਈਆਂ ਹੋਣਗੀਆਂ, ਵਰਕਰਾਂ ਵਲੰਟੀਅਰਾਂ ਤੋਂ ਤਲਖੀਆਂ ਹੋ ਜਾਂਦੀਆਂ ਨੇ, ਪਰ ਉਹ ਛੋਟੀਆਂ ਨੇ। ਦੇਸ਼ ਨੂੰ ਬਚਾਉਣਾ, ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਲਿਖੇ ਹੋਏ ਸੰਵਿਧਾਨ ਨੂੰ ਬਚਾਉਣਾ ਬਹੁਤ ਜ਼ਰੂਰੀ ਹੋ ਗਿਆ, ਲੋਕਤੰਤਰ ਨੂੰ ਬਚਾਉਣਾ ਬਹੁਤ ਜ਼ਰੂਰੀ ਹੋ ਗਿਆ। ਆਪਾਂ ਤਾਂ ਹੁਣ ਤੱਕ ਪਤਾ ਹੀ ਨਹੀਂ ਲੱਗਿਆ ਆਪਾਂ ਨੂੰ ਤਾਂ ਕਿ ਚੋਰ ਕਿਹੜੇ ਨੇ, ਲੁਟੇਰੇ ਕਿੱਥੇ ਨੇ। ਆਪਾਂ ਤਾਂ ਇੱਕ ਦੂਜੇ ਦੇ ਆਪਸ 'ਚ ਹੀ ਸ਼ੱਕ ਕਰਨ ਲੱਗ ਗਏ। ਇੱਕ ਪਿੰਡ ਸੀਗਾ, ਉੱਥੇ ਮੱਝਾਂ ਮਰਨ ਲੱਗ ਗਈਆਂ। ਇੱਕ ਪਿੰਡ ਇੱਕ ਦਿਨ 'ਚ ਇੱਕ ਮੱਝ ਮਰ ਗਈ, ਦੂਜੇ ਦਿਨ ਦੋ ਮੱਝਾਂ ਮਰ ਗਈਆਂ, ਤੀਜੇ ਦਿਨ ਇਹ ਦੋ ਹੋਰ ਮਰ ਗਈਆਂ। ਪਿੰਡ ਦੇ ਲੋਕਾਂ ਨੂੰ ਤਰਥੱਲੀ ਮੱਚ ਗਈ ਪਿੰਡ 'ਚ। ਉਹ ਪਿੰਡ ਦੀ ਹੱਦ ਤੇ ਕੋਈ ਸਾਧੂ ਮਹਾਤਮਾ ਰਹਿੰਦਾ ਸੀ, ਉਹਦੀ ਬੜੀ ਮੰਨਤ ਸੀ ਪਿੰਡ 'ਚ। ਉਹਦੇ ਕੋਲ ਗਿਆ ਪਿੰਡ ਇਕੱਠਾ ਹੋ ਕੇ, ਕਹਿੰਦੇ ਬਾਬਾ ਜੀ ਮੱਝਾਂ ਮਰਨ ਲੱਗ ਗਈਆਂ, ਮੱਝਾਂ ਚੋਰੀ ਹੋਣ ਲੱਗ ਗਈਆਂ, ਦੋ ਚੋਰੀ ਹੋ ਗਈਆਂ, ਤਿੰਨ ਚੋਰੀ ਹੋ ਗਈਆਂ, ਕੀ ਕਰੀਏ ਦੱਸੋ? ਉਹ ਬਾਬਾ ਜੀ ਕਹਿੰਦੇ ਐਂ ਕਰੋ, ਇੱਕ ਚਾਦਰ ਤਾਣ ਲਿਓ ਚਾਰ ਜਾਣੇ, ਚਾਰੇ ਕਿਨਾਰੇ ਫੜ ਕੇ, ਅਨਾਉਂਸਮੈਂਟ ਕਰ ਦਿਓ, ਸਾਰੇ ਪਿੰਡ ਨੂੰ ਉਹ ਚਾਦਰ ਦੇ ਥੱਲੋਂ ਦੀ ਕੱਢ ਦਿਓ। ਜਦੋਂ ਚੋਰ ਉਸ ਚਾਦਰ ਦੇ ਥੱਲੋਂ ਦੀ ਨਿਕਲੇ, ਦੌਰਾ ਪੈ ਜਾਊਗਾ, ਉੱਥੇ ਹੀ ਮਰ ਜਾਣਗੇ ਉਹ। ਪਿੰਡ ਦੇ ਗੁਰਦੁਆਰਾ ਸਾਹਿਬ 'ਚ ਅਨਾਉਂਸਮੈਂਟ ਕਰਤੀ, ਭਾਈ ਚਾਦਰ ਦੇ ਥੱਲੋਂ ਦੀ ਲੰਘਣਾ ਪਊ। ਚਾਰ ਜਾਣੇ ਚਾਦਰ ਫੜ ਕੇ ਖੜ ਗਏ ਚਾਰੇ ਕੋਨਿਆਂ ਤੋਂ, ਨਿਕਲ ਗਏ ਜੀ ਪਿੰਡ ਦੇ ਬੰਦੇ, ਪਿੰਡ ਦੀਆਂ ਬੀਬੀਆਂ ਉਹ ਵੀ ਨਿਕਲ ਗਈਆਂ ਥੱਲੋਂ ਦੀ, ਬੱਚੇ ਵੀ ਵਿੱਚ ਦੀ, ਸਾਰਾ ਪਿੰਡ ਨਿਕਲ ਗਿਆ ਜੀ। ਕਿਸੇ ਨੂੰ ਦੌਰਾ ਨਹੀਂ ਪਿਆ, ਕੋਈ ਮਰਿਆ ਨਹੀਂ।
ਕਾਰਨ ਪਤਾ ਕੀ ਸੀ? ਜਿਹੜੇ ਮੱਝਾਂ ਚੋਰੀ ਕਰਦੇ ਸੀ, ਉਹ ਤਾਂ ਚਾਦਰ ਫੜੀ ਖੜੇ ਸੀ, ਉਹ ਤਾਂ ਚਾਰੇ ਕਿਨਾਰੇ ਫੜੀ ਖੜੇ ਸੀ, ਮਰੇ ਕੌਣ? ਆਪਾਂ ਨਾਲ ਵੀ ਐਂ ਹੋਈ ਐ। ਉਹ ਲੁੱਟਣ ਵਾਲੇ ਤਾਂ ਚਾਦਰ ਫੜੀ ਖੜੇ ਆ, ਆਪਾਂ ਉਹੀ ਥੱਲੋਂ ਦੀ ਲੰਘੀ ਜਾਂਦੇ ਆ। ਚਾਦਰ ਚੋਰਾਂ ਦੇ ਹੱਥ ਚੋਂ ਫੜ ਕੇ ਆਪਣੇ ਇਮਾਨਦਾਰ ਹੱਥਾਂ 'ਚ ਚਾਦਰ ਫੜਾਓ, ਤਾਂ ਇਹ ਆਪਣੀਆਂ ਚੋਰੀਆਂ, ਆਪਣੇ ਨਾਲ ਜਿਹੜੀਆਂ ਲੁੱਟਾਂ ਹੁੰਦੀਆਂ ਆਈਆਂ ਨੇ, ਇਹ ਬੰਦ ਹੋਣਗੀਆਂ। ਇੱਕ ਗੱਲ ਮੈਂ ਹੋਰ ਬਹੁਤ ਜ਼ਰੂਰੀ ਕਰਨੀ ਹੈ, ਜਿਹਦਾ ਮੈਨੂੰ ਅਫਸੋਸ ਹੈ। ਲਾਲਜੀਤ ਭੁੱਲਰ ਨੇ ਜਜ਼ਬਾਤਾਂ 'ਚ ਆ ਕੇ ਪਤਾ ਨਹੀਂ ਕਿਵੇਂ ਇੱਕ ਬਿਆਨ ਦੇ ਵਿੱਚ ਬਹੁਤ ਗਲਤ ਸ਼ਬਦਾਵਲੀ ਵਰਤੀ। ਆਮ ਆਦਮੀ ਪਾਰਟੀ ਬਿਲਕੁਲ ਵੀ ਸਮਰਥਨ ਨਹੀਂ ਕਰਦੀ ਇਸ ਗੱਲ ਦਾ। ਅਸੀਂ ਜਾਤ ਪਾਤ ਦੀ ਰਾਜਨੀਤੀ ਕਰਦੇ ਹੀ ਨਹੀਂ, ਅਸੀਂ ਤਾਂ ਧਰਮ ਦੀ ਰਾਜਨੀਤੀ, ਨਫ਼ਰਤ ਦੀ ਰਾਜਨੀਤੀ ਕਰਦੇ ਹੀ ਨਹੀਂ। ਅਸੀਂ ਤਾਂ ਸਕੂਲਾਂ ਦੀ, ਅਸੀਂ ਤਾਂ ਕਾਲਜਾਂ ਦੀ, ਪੜ੍ਹਾਈ ਦੀ, ਬਿਜਲੀ ਦੀ, ਹਸਪਤਾਲਾਂ ਦੀ ਰਾਜਨੀਤੀ ਕਰਦੇ ਹਾਂ। ਮੈਂ ਇਮੀਡੀਏਟਲੀ ਜਦੋਂ ਪਤਾ ਲੱਗਿਆ, ਮੈਂ ਇਹਨੂੰ ਫੋਨ ਕੀਤਾ। ਮੈਂ ਕਿਹਾ, ਮਿੱਤਰਾ, ਇਹਦੇ 'ਚ ਕੋਈ ਐਕਸਕਿਊਜ਼ ਨਹੀਂ, ਬਿਨਾਂ ਸ਼ਰਤ ਮਾਫੀ ਮੰਗ ਲੈ। ਜਾ ਕੇ ਦਰਬਾਰ ਸਾਹਿਬ ਵੀ ਮਾਫੀ ਮੰਗ ਕੇ ਆਇਆ। ਮੈਂ ਵੀ ਅੱਜ ਲਾਣੇਦਾਰ ਹੋਣ ਦੇ ਨਾਤੇ, ਮੁਖੀਆ ਹੋਣ ਦੇ ਨਾਤੇ, ਮੈਂ ਵੀ ਖਿਮਾ ਦਾ ਜਾਚਕ ਹਾਂ ਕਿ ਇਹਦੇ ਮੂੰਹੋਂ ਜੇ ਕੁਝ ਨਿਕਲਿਆ ਤਾਂ। ਪਰ ਅੱਗੇ ਤੋਂ ਲਾਲਜੀਤ, ਅੱਗੇ ਤੋਂ ਇਸ ਤਰ੍ਹਾਂ ਦਾ ਕੰਮ ਨਹੀਂ ਚੱਲੂਗਾ ਫਿਰ, ਕਿਉਂਕਿ ਆਪਾਂ ਸਾਰੇ ਸਮਾਜ ਨੂੰ ਇਕੱਠਾ ਕਰਨਾ, ਆਪਾਂ ਸਾਰੇ ਸਮਾਜ ਨੂੰ ਇਕੱਠੇ ਲੈ ਕੇ ਤੁਰਨਾ। ਆਪਾਂ ਤਾਂ ਗੁਰੂ ਸਾਹਿਬ ਨੇ ਜਦੋਂ ਖਾਲਸਾ ਸਾਜਿਆ ਸੀ, ਉਦੋਂ ਪੰਜ ਪਿਆਰੇ ਕੌਣ ਸੀ? ਸਾਰੇ ਇਕੱਠੇ ਸੀ। ਅੱਜ ਲੰਗਰ ਲੱਗਦੇ ਨੇ, ਆਪਾਂ ਪੁੱਛਦੇ ਹਾਂ ਲੰਗਰ 'ਚ ਕੌਣ ਖਾਣ ਆਉਂਦਾ? ਆਓ ਸਾਰੇ ਜਾਓ। ਚਾਰ ਦਰਵਾਜ਼ੇ ਨੇ ਦਰਬਾਰ ਸਾਹਿਬ ਦੇ, ਚਾਰ ਦਰਵਾਜ਼ੇ ਕੀ? ਉੱਤਰ, ਪੂਰਬ, ਪੱਛਮ, ਦੱਖਣ, ਜਿਹੜਾ ਉਹ ਖੁੱਲੇ। ਸੋ ਇਸ ਤਰ੍ਹਾਂ ਦਾ ਇਹਦੇ ਪਤਾ ਨਹੀਂ ਕਿਵੇਂ ਕੋਈ ਜਜ਼ਬਾਤੀ ਹੋ ਕੇ ਕਈ ਵਾਰੀ ਵੋਟਾਂ 'ਚ ਨਿਕਲ ਜਾਂਦਾ, ਪਰ ਮੈਂ ਹਰ ਭਾਈਚਾਰੇ ਦੀ ਕਦਰ ਕਰਨ ਵਾਲਾ ਬੰਦਾ। ਮੈਂ ਤਾਂ ਸੰਤ ਰਾਮ ਉਦਾਸੀ ਦੀਆਂ ਕਵਿਤਾਵਾਂ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਮੈਂ ਤਾਂ ਉਹ ਕਵਿਤਾਵਾਂ ਸੁਣਾ ਸੁਣਾ ਕੇ ਗੋਲਡ ਮੈਡਲ ਜਿੱਤਦਾ ਰਿਹਾ ਆਪਦੇ ਕਾਲਜ ਵੱਲੋਂ। ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ, ਜਿੱਥੇ ਮਿਲਣ ਅੰਗੂਠੇ ਸੰਘੀਆਂ ਨੂੰ, ਜਿੱਥੇ ਵਾਲ ਤਰਸਦੇ ਕੰਘੀਆਂ ਨੂੰ, ਨੱਕ ਵਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਸੋ ਮੈਂ ਤਾਂ ਇਸ ਧਾਰਨਾ ਦਾ ਕਦੇ ਵੀ ਮੈਂ ਉਹ ਨਹੀਂ ਕਰਦਾ। ਅਸੀਂ ਤਾਂ ਪੂਰੇ ਸਮਾਜ ਨੂੰ ਤਰੱਕੀ ਕਰਨੀ ਹੈ। ਬਿਜਲੀ ਦੇ ਬਿੱਲ ਫ੍ਰੀ ਕਰਨ ਵੇਲੇ ਮੈਨੂੰ ਕਹਿੰਦੇ ਜੀ BPL card ਵਾਲਿਆਂ ਦੇ ਕਰ ਦਿੰਨੇ ਆ, ਆਹ ਫਲਾਨਿਆਂ ਦੇ ਕਰ ਦਿੰਨੇ ਆ। ਮੈਂ ਕਿਹਾ ਨਾ, 600 ਯੂਨਿਟ ਰੱਖੋ, ਚਾਹੇ ਉਹਦੇ 2 AC ਲੱਗੇ ਹੋਏ ਨੇ, ਪਰ ਉਹ 600 ਯੂਨਿਟ ਤੋਂ ਥੱਲੇ ਆਪਦਾ ਮੀਟਰ ਦਿਖਾ ਦੇ, ਉਹਨੂੰ ਵੀ ਮਾਫ, ਸਾਰਿਆਂ ਨੂੰ ਮਾਫ। ਇਹ ਚ ਆਪਾਂ ਇਹ ਵੰਡਣਾ ਨਹੀਂ। ਹੁਣ ਆਮ ਆਦਮੀ ਕਲੀਨਿਕ ਹੈ, ਜਿਹੜਾ ਮਰਜ਼ੀ ਜਾਓ, ਉਹ 'ਚ ਸਾਰੀਆਂ ਦਵਾਈਆਂ ਫ੍ਰੀ, ਸਾਰੇ ਟੈਸਟ ਫ੍ਰੀ। ਸੋ ਵੀਰੋ, ਇਸ ਤਰ੍ਹਾਂ ਦੀ ਜਾਤ ਪਾਤ ਦੀ ਰਾਜਨੀਤੀ ਅਸੀਂ ਕਰਦੇ ਹੀ ਨਹੀਂ। ਅਸੀਂ ਤਾਂ ਬਲਕਿ ਇਹਦਾ ਵਿਰੋਧ ਕਰਦੇ ਹਾਂ ਇਸ ਗੱਲ ਦਾ ਕਿ ਕੰਮ ਦੇ ਨਾਂ ਤੇ ਗੱਲ ਕਰੋ। ਹੁਣ ਥੋੜਾ ਥੋੜਾ ਦੂਜੀਆਂ ਪਾਰਟੀਆਂ ਨੂੰ ਲੱਗੇ, ਦੇਖੋ ਪ੍ਰਧਾਨ ਮੰਤਰੀ ਕੀ ਬੋਲਣ ਲੱਗ ਗਿਆ ਹੁਣ, ਉਹ ਕਹਿੰਦਾ ਮੰਗਲ ਸੂਤਰ ਵੇਚ ਦੇਂਗੇ ਆਪਕੇ। ਯਾਰ 10 ਸਾਲਾਂ, 10 ਸਾਲ ਇਕੱਲੇ ਨਹੀਂ ਕੰਮ ਕੀਤਾ, ਕੋਈ ਵਿਰੋਧੀ ਪਾਰਟੀ ਦੀ ਮੰਨੀ ਨਹੀਂ, ਜਿੰਨੇ ਮਰਜ਼ੀ ਸੰਵਿਧਾਨ 'ਚ ਸੋਧਾਂ ਕੀਤੀਆਂ। 10 ਸਾਲਾਂ ਬਾਅਦ ਪ੍ਰਧਾਨ ਮੰਤਰੀ ਨੂੰ ਕੋਈ ਕੰਮ ਦੇ ਨਾਂ ਤੇ ਨਹੀਂ, ਮੰਗਲ ਸੂਤਰਾਂ ਦੇ ਨਾਂ ਤੇ ਵੋਟਾਂ ਮੰਗਣੀਆਂ ਪੈ ਰਹੀਆਂ ਨੇ। ਇਹਦਾ ਮਤਲਬ ਕੁਝ ਕੀਤਾ ਹੀ ਨਹੀਂ। ਸੋ ਇਸ ਕਰਕੇ ਮੈਂ ਇਹ ਗੱਲ ਦੁਹਰਾਉਣਾ ਫੇਰ ਕਿ ਕਿਸੇ ਵੀ ਸਮਾਜ ਨੂੰ, ਕਿਸੇ ਵੀ ਭਾਈਚਾਰੇ ਨੂੰ, ਸਾਡੇ ਤਾਂ ਆਪਦੇ ਸਾਰੇ ਹਰੇਕ ਸਮਾਜ ਦੇ ਆਪਣੇ ਆਪਣੇ ਇਸ਼ਟ ਨੇ, ਆਪਣੇ ਗੁਰੂ ਨੇ, ਆਪਣੀਆਂ ਅਲੱਗ-ਅਲੱਗ ਧਾਰਨਾਵਾਂ ਨੇ। ਆਹੀ ਤਾਂ ਰੰਗ ਹੈ ਫਿਰ ਲੋਕਤੰਤਰ ਦਾ। ਆਹੀ ਤਾਂ ਦੇਖੋ, ਅਸੀਂ ਤਾਂ ਪੰਜਾਬ ਦੇ ਵਿੱਚ ਸਾਡਾ ਭਾਈਚਾਰਾ ਜਿਹੜਾ ਨਾ, ਭਾਈਚਾਰਕ ਸਾਂਝ ਹੈ, ਉਹ ਇੰਨੀ ਜ਼ਿਆਦਾ ਮਜ਼ਬੂਤ ਹੈ। ਗੋਲੀਆਂ ਵੀ ਚੱਲੀਆਂ, ਬੰਬ ਵੀ ਚੱਲੇ, ਭਾਈਚਾਰਕ ਸਾਂਝ ਨਹੀਂ ਟੁੱਟੀ, ਭਾਈਚਾਰਕ ਸਾਂਝ ਨਹੀਂ ਟੁੱਟੀ। ਅਸੀਂ ਆਪਣੀਆਂ ਈਦਾਂ, ਸੰਗਰਾਂਦਾਂ, ਅਸੀਂ ਆਪਣੇ ਰਾਮਨੌਮੀਆਂ, ਅਸੀਂ ਆਪਣੇ ਹਨੂਮਾਨ ਜਯੰਤੀਆਂ, ਅਸੀਂ ਆਪਣੇ ਗੁਰਪੁਰਬ ਸਾਰੇ ਇਕੱਠੇ ਮਨਾਉਂਦੇ ਹਾਂ, ਇਕੱਠੇ ਮਨਾਉਂਦੇ ਹਾਂ। ਅਸੀਂ ਇੱਕ ਦੂਜੇ ਨੂੰ ਵਧਾਈਆਂ ਦੇ ਕੇ ਮਨਾਉਂਦੇ ਹਾਂ। ਸਾਡੀਆਂ ਦੀਵਾਲੀਆਂ, ਸਾਡੇ ਦੁਸਹਿਰੇ ਸਭ ਇਕੱਠੇ ਨੇ। ਸੋ ਅਸੀਂ ਸਮਾਜ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਤਰੇੜ ਪਾਉਣ ਦੀ ਉਹ ਨਹੀਂ ਹੈਗੀ। ਸੋ ਮੈਂ ਅੱਜ ਤੁਹਾਡੇ ਕੋਲ ਇਸ ਕਰਕੇ ਆਇਆ ਕਿ ਪੱਟੀ ਵਾਲਿਓ, ਤੁਸੀਂ ਜੋ ਫੈਸਲਾ ਕਰਦੇ ਹੋ ਉਹਦਾ ਪੰਜਾਬ ਤੇ ਪ੍ਰਭਾਵ ਜਾਂਦਾ ਹੈ। ਪਿਛਲੀ ਵਾਰ ਵੀ ਤੁਸੀਂ ਵੱਡੇ ਵੱਡੇ ਬੋਰਡ ਪੱਟੇ ਆ ਇੱਥੋਂ। ਸੋ ਇਸ ਕਰਕੇ ਇਸ ਵਾਰ ਖਡੂਰ ਸਾਹਿਬ ਹਲਕਾ, ਔਰ ਇੱਥੋਂ ਹਜੇ ਤਾਂ ਮਤਲਬ ਅਕਾਲੀਆਂ ਨੂੰ ਤਾਂ ਇੱਥੇ ਹੈ ਹੀ ਨਹੀਂ ਕੋਈ ਬੰਦਾ। ਅਕਾਲੀ ਦਲ ਦਾ ਤਾਂ ਹਾਲਤ ਇਹ ਹੈ, ਮੇਰੇ ਇੱਕ ਦੋਸਤ ਨੇ ਫੋਨ ਕੀਤਾ, ਉਹ ਕਹਿੰਦਾ ਸਾਡੇ ਪਿੰਡ ਅਕਾਲੀ ਦਲ ਦਾ ਇੱਕ ਜਥੇਦਾਰ ਹੈ, ਕਹਿੰਦਾ ਦੇਖ ਲੈ ਟਿਕਟ ਵਾਸਤੇ ਹਰ ਰੋਜ਼ ਗੁਰਦੁਆਰਾ ਸਾਹਿਬ ਜਾ ਕੇ ਅਰਦਾਸ ਕਰਦਾ। ਮੈਂ ਕਿਹਾ ਵੀ ਟਿਕਟ ਮਿਲ ਜੇ, ਇਹ ਅਰਦਾਸ ਕਰਦਾ? ਕਹਿੰਦਾ ਨਾ ਨਾ, ਇਹ ਅਰਦਾਸ ਕਰਦਾ ਕਿਤੇ ਟਿਕਟ ਨਾ ਮਿਲ ਜੇ, ਵੀ ਕਿਵੇਂ ਜਾਵਾਂਗੇ ਲੋਕਾਂ ਮੂਹਰੇ ਫਿਰ, ਕਿਹੜੇ ਮੂੰਹ ਨਾਲ ਲੋਕਾਂ ਦਾ ਸਾਹਮਣਾ ਕਰਾਂਗੇ, ਬੇਅਦਬੀਆਂ ਕਰਾਈਆਂ ਹੋਈਆਂ ਗੁਰੂ ਸਾਹਿਬ ਦੀਆਂ, ਕਿਹੜੇ ਮੂੰਹ ਨਾਲ ਜਾਓਗੇ ਤੁਸੀਂ? ਕਹਿੰਦਾ ਰੋਜ਼ ਆਹ ਅਰਦਾਸ ਹੈ। ਆਹ ਹਾਲਤ ਹੋਏ ਪਏ ਨੇ, ਆਹ ਹਾਲਤ ਹੋਈ ਪਈ ਹੈ ਅਕਾਲੀ ਦਲ ਦੀ। ਕਾਂਗਰਸੀਆਂ ਦੀ ਹਾਲਤ ਉਦੋਂ ਹੀ ਬੁਰੀ ਹੈ। ਜਿਹੜੇ ਕਾਂਗਰਸ ਦੇ ਲੀਡਰ ਨੇ ਪਿੰਡਾਂ 'ਚ, ਉਹਨਾਂ ਨੇ ਆਪਦੇ ਘਰਾਂ ਦੇ ਗੁੰਡੇ ਅੰਦਰੋਂ ਬੰਦ ਕਰ ਰੱਖੇ ਨੇ। ਜੇ ਗੇਟ ਦੇ ਥੱਲੇ ਥੋੜੀ ਜਿਹੀ ਵਿਰਲ ਜਿਹੀ ਹੋਵੇ, ਉੱਥੇ ਵੀ ਕੱਪੜਾ ਫਸਾ ਰੱਖਿਆ ਕਿਤੇ ਥੱਲੋਂ ਦੀ ਨਾ ਟਿਕਟ ਦੇ ਦੇਣ। ਉਹ ਵੀ ਕਹਿੰਦੇ ਕਿਵੇਂ ਜਾਵਾਂਗੇ। ਬੀਜੇਪੀ ਵਾਲਿਆਂ ਦਾ ਹਾਲ ਤੁਸੀਂ ਰੋਜ਼ ਪੁੱਛਦੇ ਹੋ, ਬੀਜੇਪੀ ਦਾ ਹਾਲ ਤਾਂ ਤੁਸੀਂ ਰੋਜ਼ ਪੁੱਛ ਲੈਂਦੇ ਉਹਨਾਂ ਨੂੰ, ਠੀਕ ਹੈ ਨਾ, ਕਦੇ ਕਿਤੇ ਕਦੇ ਕਿਤੇ। ਇਹ ਕਾਰਨ ਕੀ ਹੈ? ਕਰਤੂਤਾਂ ਕਰਕੇ। ਅੱਛਾ, ਕਹਿੰਦੇ ਭਗਵੰਤ ਮਾਨ ਭੜਕਾਉਂਦਾ ਕਿਸਾਨਾਂ ਨੂੰ। ਉਹ ਮੈਂ ਕਿਹਾ ਭਰਾਵੋ, ਮੈਂ ਕਿਉਂ ਭੜਕਾਉਂਗਾ ਕਿਸਾਨਾਂ ਨੂੰ? ਉਹਨਾਂ ਦੀਆਂ ਮੰਗਾਂ ਸਵਾ ਸਾਲ ਤੁਸੀਂ ਪਹਿਲਾਂ ਬਿਠਾਈ ਰੱਖੇ ਉੱਥੇ, 700 750 ਸ਼ਹੀਦੀਆਂ ਹੋ ਗਈਆਂ, ਫੇਰ ਮੋੜ ਤੇ ਉੱਥੋਂ, ਹੁਣ ਫੇਰ ਗੋਲੀਆਂ ਚਲਾਈ ਜਾਂਦੇ ਹੋ, ਸ਼ੁਭਕਰਨ ਦੀ ਮੌਤ ਹੋ ਗਈ। ਮੈਂ ਕਿਉਂ ਭੜਕਾਉਂਗਾ ਵੀ? ਮੈਂ ਕਿਹਾ ਸੀ ਭੜਕਾਉਣ ਭੜਕਾਉਣ ਵਾਲੀ ਰਾਜਨੀਤੀ ਨਹੀਂ ਕਰਦੇ, ਤੁਸੀਂ ਉਹਨਾਂ ਦੀਆਂ ਮੰਗਾਂ ਮੰਨ ਲਓ, ਉਹ ਤੋਂ ਬਾਅਦ ਜਿੱਧਰ ਮਰਜ਼ੀ ਡੈਮੋਕ੍ਰੈਟਿਕ ਰਾਈਟ ਹੈ, ਜਿੱਧਰ ਮਰਜ਼ੀ ਵੋਟ ਪਾਉਣ। ਸੋ ਇਸ ਕਰਕੇ ਵੀਰੋ, ਅਸੀਂ ਤੁਹਾਡੇ ਨਾਲ ਇਸ ਕਰਕੇ ਕਿ ਅਸੀਂ ਤੁਹਾਡੇ ਵਰਗੇ ਹਾਂ, ਨਾ ਕੋਈ। ਮੈਨੂੰ ਪੱਤਰਕਾਰ ਕਹਿੰਦੇ, जिस कुर्सी पर आप बैठ गए हैं, इस कुर्सी पर बैठकर बड़े बड़े जो लोग हैं उनका दिमाग खराब हो जाता है। 2.25 साल हो गए, आपका दिमाग खराब नहीं हुआ, क्यों? ਮੈਂ ਕਿਹਾ ਫਰਕ ਇੰਨਾ ਕੁ ਹੈ, ਜਿਹੜੇ ਪਹਿਲਾਂ ਵਾਲੇ ਸੀ, ਜਿਨ੍ਹਾਂ ਦੇ ਦਿਮਾਗ ਖਰਾਬ ਹੋ ਜਾਂਦੇ ਕੁਰਸੀ ਤੇ ਬਹਿ ਕੇ, ਉਹ ਕੁਰਸੀ ਤੇ ਬਹਿ ਕੇ ਮਸ਼ਹੂਰ ਹੁੰਦੇ ਸੀ ਤੇ ਮੈਂ ਮਸ਼ਹੂਰ ਹੋ ਕੇ ਕੁਰਸੀ ਤੇ ਬੈਠਾ, ਆਹੀ ਫਰਕ ਹੈ ਬਸ। ਸੋ ਸਾਰੇ ਇਕੱਠੇ ਹੋ ਕੇ, ਕੋਈ ਸ਼ਿਕਵਾ ਸ਼ਿਕਾਇਤ ਹੋਊਗੀ ਆਪਾਂ ਬਾਅਦ ਚ ਠੀਕ ਕਰ ਲਾਂਗੇ। ਆਪਣਾ ਹਜੇ ਆਪਣੇ ਕੋਲ ਬਹੁਤ ਟਾਈਮ ਪਿਆ ਪੰਜਾਬ ਨੂੰ ਸੁਧਾਰਨ ਦਾ, ਪੰਜਾਬ ਦੇ ਰੰਗਲੇ ਨਕਸ਼ੇ 'ਚ ਰੰਗ ਭਰਨ ਦਾ। ਸੋ ਬਾਅਦ 'ਚ ਕਰ ਲਾਂਗੇ ਸ਼ਿਕਵੇ ਸ਼ਿਕਾਇਤਾਂ। ਇੱਕ ਵਾਰੀ 1 ਜੂਨ ਨੂੰ ਇੱਕ ਹੋ ਜਾਓ ਬਸ, 1 ਜੂਨ ਨੂੰ ਇੱਕ ਹੋ ਜਾਓ ਤੇ 1 ਜੂਨ ਨੂੰ ਝਾੜੂ ਵਾਲਾ ਬਟਨ ਦੱਬ ਦਿਓ। 4 ਜੂਨ ਨੂੰ ਐਸਾ ਨਤੀਜਾ ਆਵੇ ਕਿ ਪੂਰਾ ਦੇਸ਼ ਦੇਖੇ, ਪੂਰੀ ਦੁਨੀਆ ਦੇਖੇ ਕਿ ਪੰਜਾਬ ਵਾਲੇ ਯਾਰ ਜਦੋਂ ਕੁਝ ਕਰਦੇ ਆ ਫਿਰ ਉਹਨਾਂ ਦਾ ਪੰਜਾਬ ਵਾਲਿਆਂ ਦਾ ਨਾਮ ਤਾਂ ਹੀ ਹੁੰਦਾ, ਕਿਉਂਕਿ ਆਮ ਆਦਮੀ ਪਾਰਟੀ ਦੇ ਦਰਖਤ ਦੇ ਵਿੱਚ ਸਭ ਤੋਂ ਪਹਿਲਾਂ 4 ਹਰੇ ਰੰਗ ਦੇ ਪੱਤੇ ਵੀ 2014 ਚ ਪੰਜਾਬੀਆਂ ਨੇ ਕੱਢੇ ਸੀ। ਉਹ ਤੋਂ ਬਾਅਦ ਅੱਜ 92 ਪੱਤੇ ਨੇ 117 ਚੋਂ, ਠੀਕ ਹੈ ਨਾ? ਸੋ ਇਸ ਕਰਕੇ ਪੰਜਾਬ ਵਾਲੇ ਜਦੋਂ ਦਿਲੋਂ ਪਿਆਰ ਕਰਨ ਵਾਲੇ ਬੰਦੇ ਨੇ, ਜਦੋਂ ਪਿਆਰ ਕਰਨ ਲੱਗ ਜਾਣ, ਪਿਆਰ ਕਰਦੇ ਆ। ਜੇ ਸਾਨੂੰ ਕੋਈ ਥੋੜ੍ਹਾ ਜਿਹਾ ਗੁੱਸਾ ਜਾਂ ਕੋਈ ਸਾਡੇ ਹੱਕ ਮਾਰੇ, ਫਿਰ ਸਾਨੂੰ ਆਪਣੇ ਹੱਕ ਲੈਣੇ ਵੀ ਆਉਂਦੇ ਆ। ਸੋ ਇਸ ਕਰਕੇ ਇਕੱਠੇ ਰਹਿਣਾ ਆਪਾਂ। ਮੈਂ ਅੱਜ ਜਲੰਧਰ ਮੇਰਾ ਰੋਡ ਸ਼ੋਅ ਹੈ, ਮਿਹਨਤ ਪੱਖੋਂ ਕੋਈ ਕਮੀ ਨਹੀਂ ਹੋਊਗੀ। ਕੋਈ ਕਹਿੰਦਾ 1.5 ਘੰਟਾ ਜੀ ਮੁੱਖ ਮੰਤਰੀ, ਕੱਲ੍ਹ 1.5 ਘੰਟੇ ਦਾ ਰੋਡ ਸ਼ੋਅ ਸੀ, 1.5 ਘੰਟਾ ਖੜੇ ਰਹੇ। ਕੋਈ ਗੱਲ ਨਹੀਂ, ਲੋਕਾਂ ਵਾਸਤੇ ਖੜਨਾ, ਚਾਅ ਹੈ ਲੋਕਾਂ ਵਾਸਤੇ ਕੰਮ ਕਰਨ ਦਾ। ਔਰ ਲੋਕ ਵੀ ਜਦੋਂ ਮੁੱਲ ਪਾਉਂਦੇ ਨੇ ਫਿਰ ਥਕਾਵਟਾਂ ਲਹਿ ਜਾਂਦੀਆਂ ਨੇ। ਜਦੋਂ ਕਿਸੇ ਵੀ ਮਿਹਨਤ ਦਾ ਫਲ ਮਿਲ ਜੇ ਨਾ, ਫਿਰ ਉਹ ਥਕਾਵਟ ਲਹਿ ਜਾਂਦੀ ਹੈ ਉਸ ਜੋ ਮਿਹਨਤ ਕੀਤੀ ਹੋਈ ਹੈ। ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ। ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ, ਇਹ ਕੰਮ ਤਾਂ ਮਾਲਕ ਦਾ। ਔਰ ਲੋਕਤੰਤਰ 'ਚ ਮਾਲਕ ਲੋਕ ਹੁੰਦੇ ਨੇ। ਲੋਕ ਜਦੋਂ ਚਾਹਣ ਬੰਦਾ ਅਰਸ਼ ਤੇ, ਲੋਕ ਜਦੋਂ ਚਾਹਣ ਬੰਦਾ ਫਰਸ਼ ਤੇ। ਵੱਡੇ ਵੱਡੇ ਲਾਹੇ ਨੇ, ਵੱਡੇ ਵੱਡੇ। ਮੈਂ ਮਿਲ ਕੇ ਜਾਊਂਗਾ, ਭਾਸ਼ਣ ਖਤਮ ਕਰਾ ਲਾਂਗੇ, ਇਨਕੁਆਰੀਆਂ ਸਾਰੀਆਂ ਕਰਾ ਲਾਂਗੇ। ਬੈਠ ਜਾਓ, ਬੈਠ ਜਾਓ, ਬੋਲ ਲੈਣ ਦੋ, ਬੋਲ, ਮਿਲ ਲਿਓ, ਮਿਲ ਲਿਓ, ਮੈਂ ਇਸੇ ਵਾਸਤੇ ਆਇਆ। ਉਧਰ ਦੀ ਆ ਜਾਓ, ਉਧਰ ਦੀ ਆ ਜਾਓ, ਗੱਡੀ ਦੇ ਕੋਲੇ ਆ ਜਾਓ। ਸੋ ਵੀਰੋ, ਮੈਨੂੰ ਤਾਂ ਜੇ ਕੋਈ ਬੱਚਾ ਵੀ ਹੱਥ ਦੇ ਲੇ ਨਾ, ਸਕੂਲ ਵਾਲੇ ਬੱਚਿਆਂ ਨੂੰ ਪਤਾ ਲੱਗ ਗਿਆ ਕਿਤੇ, ਕਿਉਂਕਿ ਪੁਲਿਸ ਲੱਗੀ ਹੁੰਦੀ ਹੈ, ਪੁਲਿਸ ਤੋਂ ਪਤਾ ਲੱਗ ਗਿਆ ਵੀ ਕੌਣ ਆ ਰਿਹਾ। ਛੁੱਟੀ ਹੋਈ ਸੀ, 4-5 ਸਾਈਕਲਾਂ ਤੇ ਬੱਚੇ ਜਾ ਰਹੇ ਸੀ, ਉੱਥੇ ਖੜ ਗਏ ਪੁਲਿਸ ਵਾਲੇ ਕੋਲੇ ਤੇ ਉਹ ਬੱਚਿਆਂ ਨੇ ਹੱਥ ਦੇ ਲਿਆ। ਮੈਂ ਗੱਡੀ ਰੋਕ ਲਈ ਤੇ ਮੈਂ ਕਿਹਾ ਬੇਟਾ ਕਿਹੜੀ ਕਲਾਸ ਪੜ੍ਹਦੇ ਹੋ? ਇੱਕ 8ਵੀਂ ਸੀਗਾ, ਇੱਕ 9ਵੀਂ ਸੀ, ਦੋ 9ਵੀਂ ਸੀ, ਇੱਕ 8ਵੀਂ ਸੀ।
ਤੇ ਮੈਂ ਕਿਹਾ ਪੁੱਤ ਪੜ੍ਹਨਾ ਹੈ ਫਿਰ ਇੱਥੇ? ਕਹਿੰਦੇ ਹਾਂਜੀ। ਕਹਿੰਦੇ ਫਿਰ ਸਾਨੂੰ ਨੌਕਰੀ ਮਿਲੂ? ਮੈਂ ਕਿਹਾ ਪੁੱਤ ਜੇ ਤੁਸੀਂ ਪੜ੍ਹੋਗੇ, ਡਿਗਰੀਆਂ ਲਓਗੇ, ਨੰਬਰ ਆਉਣਗੇ, ਨੌਕਰੀ ਮਿਲ ਜੂਗੀ, ਹੈ ਨਾ? ਕਹਿੰਦੇ ਹਾਂਜੀ, ਫਿਰ ਅਸੀਂ ਪੜ੍ਹਾਂਗੇ ਤੇ ਇੱਥੇ ਰਹਾਂਗੇ। ਤੇ ਇੱਕ ਬੇਨਤੀ ਕਰਨੀ ਸੀ। ਮੈਂ ਕੀ? ਕਹਿੰਦੇ ਛੁੱਟੀਆਂ ਥੋੜ੍ਹੀਆਂ ਜਿਹੀਆਂ ਵਧਾ ਦੋਗੇ 10 ਕੁ? ਮੈਂ ਕਿਹਾ ਪੁੱਤ ਜੇ ਛੁੱਟੀਆਂ ਹੀ ਕਰਾਈ ਜਾਓਗੇ, ਪੜ੍ਹੋਗੇ ਕਿਵੇਂ ਫਿਰ ਤੁਸੀਂ? ਐ ਨਾ ਕਰੋ, ਧੱਕਾ ਨਾ ਕਰੋ। ਹੁਣ ਜੇ ਮੁੱਖ ਮੰਤਰੀ ਤੁਹਾਡੇ ਕੋਲ ਖੜ੍ਹ ਗਿਆ ਵੀ ਤੁਸੀਂ ਕਹਿੰਦੇ 10-10 ਕੁ ਛੁੱਟੀਆਂ ਵਧਾ ਦਿਓ, ਹੈ ਨਾ? ਤੋ ਕੋਈ ਗੱਲ ਨਹੀਂ, ਜਦੋਂ ਬੱਚਿਆਂ ਨੂੰ ਆਫ ਵੀ ਲੈਣਾ ਹੁੰਦਾ, ਹਰ ਵਕਤ ਕਿਤਾਬੀ ਕੀੜੇ ਨਹੀਂ ਬਣਨਾ। ਬੱਚੇ ਜਿਹੜੇ ਸਾਡੇ ਨੇ ਉਹਨਾਂ ਨੂੰ ਸਰਬਪੱਖੀ ਵਿਕਾਸ ਕਰਨਾ ਹੈ। ਤੇ ਪੁਲਿਸ ਦੇ ਵਿੱਚ ਭਰਤੀਆਂ 2200 ਭਰਤੀ ਹਰ ਸਾਲ ਹੁੰਦੀ ਹੈ, ਤਿਆਰੀ ਕਰੋ। ਜਿੰਨੀਆਂ ਰਹਿੰਦੀਆਂ ਨੇ ਪੋਸਟਾਂ ਖਾਲੀ, ਸਾਰੀਆਂ ਕੱਢਾਂਗੇ, ਤਿਆਰੀ ਕਰੋ। ਇਹ ਨਹੀਂ ਹੋ ਸਕਦਾ ਕਿ 600 ਨੰਬਰਾਂ ਦੇ ਪੇਪਰ ਚੋਂ 590 ਲੈਣ ਵਾਲੀ ਕੁੜੀ ਰਹਿ ਗਈ ਕਿਉਂਕਿ ਉਹਦੇ ਬਾਪੂ ਕੋਲੇ ਐਮਐਲਏ ਨੂੰ ਜਾਣਦਾ ਕੋਈ ਬੰਦਾ ਨਹੀਂ ਸੀ ਜਾਂ ਉਹਦੇ ਬਾਪੂ ਕੋਲੇ ਪੈਸੇ ਨਹੀਂ ਸੀ, ਤੇ 450 ਵਾਲਾ ਨੌਕਰੀ ਲੈ ਗਿਆ ਕਿਉਂਕਿ ਉਹਦੇ ਕੋਲੇ ਪੈਸੇ ਸੀ ਜਾਂ ਉਹਦਾ ਬਾਪੂ ਕਿਸੇ ਮੰਤਰੀ ਨੂੰ ਜਾਣ। ਇਹ ਨਹੀਂ ਹੋ ਸਕਦਾ, ਇਹ ਨਹੀਂ ਹੋ ਸਕਦਾ। 590 ਵਾਲੇ ਨੂੰ ਹੀ ਨੌਕਰੀ ਮਿਲੂਗੀ। 400, 450 ਵਾਲੇ ਨੂੰ ਕਹਿ ਦਾਂਗੇ ਅਗਲੇ ਸਾਲ ਮਿਹਨਤ ਕਰ ਲੈ, ਪਰ ਨੰਬਰ ਲੈ ਕੇ ਆ, ਸਿਫਾਰਿਸ਼ ਨਹੀਂ ਚੱਲੂਗੀ। ਲਾਈਨ 'ਚ ਜਿਹਦਾ ਹੱਕ ਬਣਦਾ ਉਹੀ ਖੜੂਗਾ, ਲਾਈਨ ਤੋੜਨ ਨਹੀਂ ਕਿਸੇ ਨੂੰ ਦੇਵਾਂਗੇ ਅਸੀਂ। ਕੋਈ ਮਗਰੋਂ ਆ ਕੇ ਮੂਹਰੇ ਖੜ੍ਹ ਗਿਆ, ਇਹ ਨਹੀਂ ਚੱਲੂਗਾ। ਸੋ ਜੇ ਤੁਹਾਨੂੰ ਲੱਗਦਾ ਯਾਰ ਭਗਵੰਤ ਮਾਨ ਆਪਣੇ ਵਰਗਾ ਹੀ ਹੈ ਤੇ ਸੱਚੇ ਦਿਲੋਂ ਲੱਗਿਆ ਹੋਇਆ ਪੰਜਾਬ ਵਾਸਤੇ, ਤਾਂ ਦੋਨੇ ਹੱਥ ਉੱਪਰ ਚੱਕ ਕੇ ਇੱਕ ਨਾਅਰਾ ਲਾ ਕੇ ਸਾਡਾ ਹੌਸਲਾ ਵਧਾ ਦਿਓ। ਚਲੋ ਤੁਸੀਂ ਆਪ ਹੀ ਲਾਤਾ, ਚਲੋ ਤੁਸੀਂ ਆਪ ਹੀ ਲਾਤਾ, ਮੇਰਾ ਹੌਸਲਾ ਵਧ ਗਿਆ। ਸੋ ਅਰਵਿੰਦ ਕੇਜਰੀਵਾਲ ਜੀ ਕੋਲੇ ਜਾਂਦੀ ਹੈ ਸਾਰੀ ਰਿਪੋਰਟ ਇਹ। ਮੈਂ ਦੱਸੂੰਗਾ ਅੱਜ ਸ਼ਾਮ ਨੂੰ ਕਿ ਮਾਝੇ ਚੋਂ ਜੀ 2 ਦਿਨ ਮੈਂ ਮਾਝੇ 'ਚ ਲਾਏ ਨੇ ਤੇ ਮਾਝੇ ਵਾਲਿਆਂ ਨੇ ਪਹਿਲਾਂ ਵੀ ਬਹੁਤ ਵੱਡਾ ਮਾਣ ਰੱਖਿਆ। ਤੇ ਮਾਝੇ ਵਾਲੇ ਕਹਿੰਦਾ ਬਟਨ ਦੱਬਣ ਨੂੰ ਬਹੁਤ ਜੀ ਕਰੀ ਜਾਂਦਾ, ਕਾਹਲਾ ਪਿਆ। ਮੈਂ ਕਿਹਾ ਕੋਈ ਗੱਲ ਨਹੀਂ, 1 ਤਰੀਕ ਨੂੰ ਦੱਬ ਲਈਂ, ਸਬਰ ਕਰ ਲਾ। ਸੋ ਦੋਨੋਂ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਦਿਓ, ਇਨਕਲਾਬ! ਥੋੜ੍ਹਾ ਜਿਹਾ ਹੋਰ ਉੱਚੀ ਕਰ ਦਿਓ, ਗੂੰਜੇ ਅਸਮਾਨ। ਤੇ ਭਗਤ ਸਿੰਘ ਹੋਰਾਂ ਦਾ ਨਾਅਰਾ ਹੈ, ਉਹਨਾਂ ਦੀ ਆਤਮਾ ਨੂੰ ਸਕੂਨ ਮਿਲ ਜੂ। ਚਲੋ ਹੈਗੇ ਨੇ ਹਜੇ ਜਿਨ੍ਹਾਂ ਨੇ ਸਾਡੇ ਵਾਲਾ ਦੀਵਾ ਬੁਝਣ ਨਹੀਂ ਦਿੱਤਾ ਇਨਕਲਾਬ ਵਾਲਾ। ਇਸ ਇਨਕਲਾਬ ਵਾਲੇ ਦੀਵੇ 'ਚ ਭਾਵੇਂ ਤੇਲ ਦੀ ਥਾਂ ਤੇ ਖੂਨ ਪਾਉਣਾ ਪੈ ਜੇ, ਦੀਵਾ ਨਹੀਂ ਬੁਝਣ ਦੇਣਾ ਮੇਰੇ ਵੀਰੋ। ਦੋਨੇ ਹੱਥ ਉੱਪਰ ਚੱਕ ਕੇ ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ। ਇੰਨੇ ਮਾਣ ਸਤਿਕਾਰ ਪਿਆਰ ਨਾਲ ਸੁਣਿਆ, ਬਹੁਤ ਬਹੁਤ ਧੰਨਵਾਦ ਕਰਦਾ। ਹੌਲੀ ਜਾਇਓ, ਬਜ਼ੁਰਗ ਵੀ ਨੇ, ਮਾਵਾਂ ਭੈਣਾਂ ਨੇ, ਬੱਚੇ ਨੇ ਛੋਟੇ, ਆਰਾਮ ਨਾਲ ਜਾਇਓ।
ਜਦੋਂ ਬੁਲਾਓਗੇ ਦੁਬਾਰਾ ਉਦੋਂ ਆ ਜਾਊਂਗਾ, ਜਦੋਂ ਮੈਨੂੰ ਬੁਲਾਓਗੇ ਮੈਂ ਉਦੋਂ ਆ ਜਾਊਂਗਾ। ਮੈਂ ਤੁਹਾਡੇ ਵਾਸਤੇ ਹੀ ਆ। ਬਸ ਇਹ ਹੈ, ਥੱਲੇ ਵਾਲਾ ਕੰਮ ਤੁਸੀਂ ਸਾਂਭ ਲਿਓ ਕਿ ਪੋਸਟਰ ਕਿੱਥੇ ਲਾਉਣੇ ਨੇ, ਰੋਡ ਸ਼ੋਅ ਕਿੱਥੋਂ ਦੀ ਲੈ ਕੇ ਜਾਣਾ ਹੈ ਤੇ ਬੂਥ ਕੌਣ ਲਾਊਗਾ, ਬੂਥ ਤੇ ਅੰਦਰ ਕੌਣ ਬੈਠੂਗਾ। ਥੱਲੇ ਵਾਲਾ ਕੰਮ ਸਾਂਭ ਲਿਓ, ਉੱਪਰ ਦੀ ਫਿਕਰ ਨਾ ਕਰਿਓ। ਮੈਂ ਇਕੱਲੇ ਨੂੰ ਸਾਰੇ ਵਾਲੀ ਕਬੱਡੀ ਪਾ ਰੱਖੀ ਹੈ, ਇਹਨਾਂ ਨੂੰ ਉੱਪਰ ਨਹੀਂ ਮੈਂ ਬੋਲਣ ਦਿੰਦਾ ਇਹਨਾਂ ਨੂੰ, ਠੀਕ ਹੈ ਨਾ? ਸੋ ਬਹੁਤ ਬਹੁਤ ਤੁਹਾਡਾ ਧੰਨਵਾਦ। ਜਿਉਂਦੇ ਵਸਦੇ ਰਹੋ, ਆਬਾਦ ਰਹੋ, ਜ਼ਿੰਦਾਬਾਦ ਰਹੋ। ਧੰਨਵਾਦ।